ਪੰਜਾਬੀ ਨਾਵਲ ਅਪਸਰਾ ਦੀ ਕਾਮਯਾਬੀ ਤੋਂ ਬਾਅਦ ਪ੍ਰੀਤ ਕੈਂਥ ਦਾ ਅਗਲਾ ਨਾਵਲ ਮੈਰੀ ਤੇ ਗਾਲਿਬ, ਜਿਸ ਦੇ ਤੁਹਾਡੇ ਨਾਲ ਮੈਂ ਪਹਿਲਾਂ ਨੌ ਭਾਗ ਸਾਂਝੇ ਕਰ ਚੁੱਕੀ ਹਾਂ ਤੇ ਬਹੁਤ ਹੀ ਦਿਲਚਸਪ ਰਹੇ ਨੇ ਨੌ ਭਾਗ। ਸੋ ਅੱਜ ਅਗਲਾ ਦਸਵਾਂ ਤੇ ਅਖੀਰਲਾ ਭਾਗ ਤੁਹਾਡੇ ਨਾਲ ਸਾਂਝਾ ਕਰਦੀ ਹਾਂ ਜੀ ਇਸ ਨਾਵਲ ਦਾ। ਉਮੀਦ ਕਰਦੀ ਹਾਂ ਤੁਹਾਨੂੰ ਵੀ ਬਹੁਤ ਪਸੰਦ ਆਏ ਹੋਣਗੇ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ Sweemedia ਗਿਆਰਾਂ ਨੂੰ ਸਬਸਕ੍ਰਾਈਬ ਕਰੋ ਤੇ ਆਪਦੀ ਫੀਡਬੈਕ ਕਮੈਂਟਾਂ ਰਾਹੀਂ ਜ਼ਰੂਰ ਦਿਆ ਕਰੋ ਜੀ। ਸੋ ਚੰਗੀਆਂ ਲੱਗਣ ਤਾਂ ਆਪਦੇ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਕਰਿਆ ਕਰੋ। ਸੋ ਨਾਵਲ ਮੈਰੀ ਤੇ ਗਾਲਿਬ ਦਾ ਅੱਜ ਅਖੀਰਲਾ ਭਾਗ ਦਸਵਾਂ ਤੁਹਾਡੇ ਨਾਲ ਸਾਂਝਾ ਕਰਦੀ ਹਾਂ। ਇਸੇ ਤਰ੍ਹਾਂ ਬਣੇ ਰਹੋ Sweemedia ਗਿਆਰਾਂ ਦੇ ਨਾਲ। ਪਿੰਡ ਵਿੱਚ ਮੇਰੇ ਨਾਮ ਹੇਠ ਕਈ ਚਰਚਾਵਾਂ ਚੱਲਦੀਆਂ ਰਹਿੰਦੀਆਂ ਸੀਗੀਆਂ। ਸਾਰੇ ਪਿੰਡ ਵਾਲੇ ਪਾਪਾ ਨੂੰ ਮੂਰਖ ਦੱਸਦੇ ਸੀ। ਉਹਨਾਂ ਦੀ ਨਜ਼ਰ 'ਚ ਪਾਪਾ ਇੱਕ ਬੇਸ਼ਰਮ ਬੰਦਾ ਬਣ ਗਿਆ ਸੀਗਾ, ਜਿਹਨੇ ਆਪਣੇ ਘਰੋਂ ਭੱਜੀ ਧੀ 'ਤੇ ਦੁਬਾਰਾ ਯਕੀਨ ਕਰ ਲਿਆ ਸੀ। ਉਹ ਹੈਰਾਨ ਸੀ ਕਿ ਜਿਹੜੀ ਕੁੜੀ ਇੱਕ ਵਾਰ ਅੱਖੀਂ ਘੱਟਾ ਪਾਈ ਗਈ ਆ, ਉਹਦੇ 'ਤੇ ਕੋਈ ਕਿਵੇਂ ਯਕੀਨ ਕਰ ਸਕਦਾ ਹੈ। ਉਹਨਾਂ ਮੁਤਾਬਕ ਤਾਂ ਮੇਰਾ ਹੱਥ ਕਿਸੇ ਦੇ ਹੱਥ 'ਚ ਦੇ ਕੇ ਮੇਰਾ ਫਾਹਾ ਵੱਢ ਦੇਣਾ ਚਾਹੀਦਾ ਸੀ। ਉਹ ਗੱਲਾਂ ਕਰਦੇ ਸੀ ਕਿ ਹਾਲੇ ਕੋਈ ਕਸਰ ਰਹਿ ਗਈ ਆ ਜਿਹੜੀ ਉਹਨੂੰ ਦਿੱਲੀ ਭੇਜ ਕੇ ਪੂਰੀ ਕਰਦਾ ਆ। ਕਈ ਆਖਦੇ ਕੀ ਪਤਾ ਕਿਸੇ ਮੁੰਡੇ ਨਾਲ ਤੋਰਤੀ ਹੋਵੇ, ਆਪਾਂ ਨੂੰ ਕੀ ਪਤਾ। ਜਿੰਨੇ ਮੂੰਹ ਓਨੀਆਂ ਗੱਲਾਂ ਸੀਗੀਆਂ। ਪਰ ਸਮੇਂ ਦੇ ਨਾਲ ਨਾਲ ਲੋਕਾਂ ਦੇ ਮੂੰਹਾਂ ਉੱਤੇ ਹੋਰ ਗੱਲਾਂ ਆਉਣ ਲੱਗੀਆਂ ਸੀਗੀਆਂ। ਉਹ ਮੈਨੂੰ ਭੁੱਲ ਗਏ ਸੀਗੇ, ਪਰ ਜਦੋਂ ਕਦੇ ਪਾਪਾ ਆਉਂਦੇ ਜਾਂਦੇ ਦਿਖ ਜਾਂਦੇ ਤਾਂ ਜ਼ਰੂਰ ਉਹਨਾਂ ਦੇ ਜ਼ਿਹਨ ਅੰਦਰ ਮੇਰੀ ਗੱਲ ਦੌੜਦੀ। ਪਾਪਾ ਬਾਰੇ ਪਾਪਾ ਮੇਰੇ ਬਾਰੇ ਕਿਸੇ ਨਾਲ ਕੋਈ ਗੱਲ ਨਾ ਕਰਦੇ। ਪਿੰਡ ਤੋਂ ਇੱਕ ਤਰ੍ਹਾਂ ਨਾਲ ਉਹਨਾਂ ਨੇ ਪਾਸਾ ਹੀ ਕਰ ਲਿਆ ਸੀਗਾ। ਉਹਨਾਂ ਨੂੰ ਪਿੰਡ 'ਚ ਚੰਗਾ ਨਾ ਲੱਗਦਾ। ਪਹਿਲਾਂ ਵਾਂਗ ਪਾਪਾ ਕਿਸੇ ਨੂੰ ਘਰੇ ਨਾ ਬੁਲਾਉਂਦੇ, ਨਾ ਹੀ ਬੇਫਾਲਤੂ ਘਰ ਤੋਂ ਬਾਹਰ ਜਾਂਦੇ ਸੀਗੇ। ਡਿਊਟੀ ਤੋਂ ਆ ਕੇ ਘਰ 'ਚ ਕੋਈ ਨਾ ਕੋਈ ਕਿਤਾਬ ਪੜ੍ਹਦੇ ਰਹਿੰਦੇ। ਮਾਂ ਘਰ ਦੇ ਕੰਮ ਮੁਕਾ ਕੇ ਹਰ ਰੋਜ਼ ਮੈਨੂੰ ਕਾਲ ਕਰਦੀ। ਮੈਂ ਥੋੜ੍ਹੀ ਬਹੁਤ ਗੱਲ ਕਰਕੇ ਫੋਨ ਕੱਟ ਦਿੰਦੀ। ਮਾਂ ਫਿਕਰਾਂ 'ਚ ਉਮਰ ਤੋਂ ਪਹਿਲਾਂ ਬੁੱਢੀ ਹੋ ਗਈ ਸੀਗੀ। ਉਹਦੇ ਹੱਡ ਗੋਡੇ ਦਰਦ ਕਰਦੇ ਸੀਗੇ। ਮਾਂ ਗੱਲਾਂ ਕਰਦੀ ਕਰਦੀ ਰੋ ਪੈਂਦੀ। ਮੈਂ ਉਹਨਾਂ ਦੋਨਾਂ ਦਾ ਦਰਦ ਸਮਝਦੀ ਸੀਗੀ। ਕਦੇ-ਕਦੇ ਆਪਣੇ ਆਪ 'ਤੇ ਬਹੁਤ ਗੁੱਸਾ ਆਉਂਦਾ ਸੀ ਕਿ ਮੈਂ ਪਾਗਲ ਹੀ ਕੀ ਕਰ ਬੈਠੀ ਹਾਂ। ਮੈਂ ਕਿੰਨਾ ਦੁੱਖ ਦਿੱਤਾ ਦੋਹਾਂ ਜਾਣਿਆਂ ਨੂੰ, ਪਰ ਉਹਨਾਂ ਨੇ ਮੈਨੂੰ ਕਦੇ ਸੁਣਾਇਆ ਨਹੀਂ ਸੀ। ਖੈਰ, ਮੈਂ ਇਹ ਸਭ ਯਾਦ ਕਰਕੇ ਹੋਰ ਜ਼ਿਆਦਾ ਪੜ੍ਹਦੀ। ਮੇਨਸ ਕਲੀਅਰ ਕਰਨ ਮੇਰੇ ਲਈ ਸਿਰ ਧੜ ਦੀ ਬਾਜੀ ਬਣ ਗਿਆ ਸੀਗਾ। ਹਰ ਰੋਜ਼ ਅੱਠ ਤੋਂ ਦਸ ਘੰਟੇ ਪੜ੍ਹਨਾ ਅਤੇ ਫਿਰ ਵੀ ਮਨ ਨਾ ਅੱਕਦਾ ਪੜ੍ਹਨ ਤੋਂ। ਮੈਂ ਮੇਨਸ ਦੇ ਪੇਪਰ ਦਿੱਤੇ, ਪੇਪਰ ਵਧੀਆ ਹੋ ਗਏ ਸੀ। ਕਲੀਅਰ ਹੋਣ ਤੋਂ ਬਾਅਦ ਚਾਅ ਸੀਗਾ, ਪਰ ਮਨ ਅੰਦਰ ਇੱਕ ਡਰ ਬੈਠਾ ਸੀਗਾ ਕਿ ਪਤਾ ਨਹੀਂ ਕਲੀਅਰ ਹੋਊ ਕਿ ਨਾ। ਮੈਂ ਪਾਪਾ ਨੂੰ ਆਪਣੇ ਡਰ ਬਾਰੇ ਦੱਸਿਆ, ਉਹ ਮੈਨੂੰ ਬਹੁਤ ਹੌਸਲਾ ਦਿੰਦੇ। ਉਹ ਆਖਦੇ ਕਿ ਆਪਾਂ ਪਿੰਡ 'ਚ ਇੱਕ ਕੋਚਿੰਗ ਸੈਂਟਰ ਚਲਾ ਦੇਣਾ ਆ, ਜਿੱਥੇ ਆਪਾਂ ਫ੍ਰੀ ਕੋਚਿੰਗ ਦਿਆ ਕਰਾਂਗੇ ਅਤੇ ਪਿੰਡ ਦੇ ਮੁੰਡੇ ਕੁੜੀਆਂ ਦੇ ਸੁਪਨੇ ਪੂਰੇ ਕਰਨ ਵਿੱਚ ਮਦਦ ਕਰਾਂਗੇ। ਮੈਨੂੰ ਪਾਪਾ ਦੀ ਗੱਲ ਬਹੁਤ ਚੰਗੀ ਲੱਗਦੀ ਸੀ। ਇਹ ਉਹਨਾਂ ਦਾ ਵੱਡਾਪਣ ਸੀਗਾ ਕਿ ਉਹ ਮੇਰੇ ਲਈ ਨਵਾਂ ਰਾਹ ਬਣਾ ਦਿੰਦੇ ਸੀਗੇ। ਉਹਨਾਂ ਨੂੰ ਇਹ ਵੀ ਸੀਗਾ ਕਿ ਅਗਰ ਮੇਰੇ ਤੋਂ ਮੀਨਸ ਕਲੀਅਰ ਨਾ ਹੋਇਆ ਤਾਂ ਮੈਂ ਨਿਰਾਸ਼ ਨਾ ਹੋ ਜਾਵਾਂ, ਪਰ ਹੁਣ ਮੈਂ ਪਿੱਛੇ ਨਹੀਂ ਹਟ ਸਕਦੀ ਕਿ ਮੈਂ ਹੋਰ ਫੇਲ ਨਹੀਂ ਹੋ ਸਕਦੀ ਸੀਗੀ। ਮੈਂ ਆਪਣੇ ਪਾਪਾ ਨੂੰ ਸਿਰ ਉੱਚਾ ਕਰਕੇ ਜਿਉਂਦਿਆਂ ਦੇਖਣਾ ਚਾਹੁੰਦੀ ਸੀਗੀ।
ਗੱਲ ਇੰਨੀ ਕੁ ਵੀ ਨਹੀਂ ਸੀਗੀ ਕਿ ਮੈਂ ਕੋਈ ਪਿੰਡ ਵਾਲਿਆਂ ਨੂੰ ਕਰਕੇ ਦਿਖਾਉਣਾ ਸੀਗਾ। ਇਹ ਲੜਾਈ ਹੁਣ ਪਿੰਡ ਵਾਲਿਆਂ ਨਾਲ ਨਹੀਂ ਸੀਗੀ। ਇਹ ਲੜਾਈ ਹੁਣ ਨਿਰਾਸ਼ ਹੋ ਚੁੱਕੀਆਂ ਉਮੀਦਾਂ ਲਈ ਸੀਗੀ, ਜਿਨ੍ਹਾਂ ਨੇ ਸਦੀਆਂ ਤੋਂ ਹਾਰ ਕਬੂਲ ਕਰ ਲਈ ਸੀਗੀ। ਉਹਨਾਂ ਮਾਰ ਚੁੱਕੀਆਂ ਸੱਧਰਾਂ ਲਈ ਸੀਗੀ, ਜਿਨ੍ਹਾਂ ਨੂੰ ਕੋਈ ਬੇਰਾਂ ਵੱਟੇ ਵੀ ਨਹੀਂ ਸੀ ਸਿਆਣਦਾ ਗਾ। ਇਹ ਲੜਾਈ ਉਹਨਾਂ ਤਮਾਮ ਕੁੜੀਆਂ ਲਈ ਸੀ, ਜਿਨ੍ਹਾਂ ਨੂੰ ਆਖਿਆ ਜਾਂਦਾ ਸੀਗਾ ਕਿ ਤੂੰ ਪੜ੍ਹ ਕੇ ਕੀ ਲੈਣਾ ਏ, ਸਾਂਭਣੇ ਤਾਂ ਜਵਾਕ ਹੀ ਨੇ। ਹੁਣ ਕੁੜੀਆਂ ਨੇ ਬਰਾਬਰ ਦੀ ਸਿਰ ਧੜ ਬਣ ਕੇ ਖੜ੍ਹਨਾ ਆ। ਹੁਣ ਕੁੜੀਆਂ ਨੇ ਆਪਣੇ ਆਪ ਨੂੰ ਸਾਬਿਤ ਕਰਨਾ ਹੈ ਕਿ ਉਹਨਾਂ ਅੰਦਰ ਵੀ ਚੇਤਨਾ ਹੈ, ਉਹਨਾਂ ਅੰਦਰ ਵੀ ਸਮਰੱਥਾ ਹੈ ਕਿ ਸਮਾਜ ਦੀਆਂ ਜ਼ਿੰਮੇਵਾਰੀਆਂ ਮਰਦ ਦੇ ਬਰਾਬਰ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਸਕਣ। ਹੁਣ ਲੜਾਈ ਆਪਣੀ ਹੋਂਦ ਲਈ ਹੈ। ਰਿਜ਼ਲਟ ਦਾ ਦਿਨ ਆ ਗਿਆ ਆ। ਮੈਂ ਸਵੇਰੇ ਉੱਠੀ ਤੇ ਨਹਾ ਧੋ ਕੇ ਪਾਠ ਕੀਤਾ। ਹੁਣ ਮੈਂ ਅਕਸਰ ਪਾਠ ਕਰਦੀ ਸੀਗੀ। ਗੁਰਬਾਣੀ ਦਾ ਪਾਠ ਕਰਨ ਨਾਲ ਮੈਨੂੰ ਬਹੁਤ ਤਾਕਤ ਮਿਲਦੀ ਸੀ। ਮੇਰੀ ਸਾਰੀ ਨਿਰਾਸ਼ਾ ਦੂਰ ਹੋ ਜਾਂਦੀ ਸੀਗੀ। ਜਦ ਵੀ ਥੋੜ੍ਹਾ ਸਮਾਂ ਮਿਲਦਾ ਤਾਂ ਮੈਂ ਗੁਰਬਾਣੀ ਕੀਰਤਨ ਸੁਣ ਲੈਂਦੀ। ਪਾਠ ਕਰਨ ਤੋਂ ਬਾਅਦ ਮੈਂ ਚਾਹ ਪੀਤੀ ਤੇ ਚਾਹ ਪੀਣ ਲਈ ਵਿਸ਼ਾਲ ਦੀ ਟੀ ਸਟਾਲ 'ਤੇ ਚਲੀ ਜਾਣਾ। ਮੇਰਾ ਰਿਜ਼ਲਟ ਆਇਆ। ਮੈਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਾ ਹੋਵੇ, ਮੇਰੀਆਂ ਅੱਖਾਂ ਭਰ ਆਈਆਂ। ਮੈਂ ਮੇਨਸ ਕਲੀਅਰ ਕਰ ਲਿਆ ਸੀਗਾ। ਜਿਹੜੀ ਕੁੜੀ ਲੋਕਾਂ ਦੀਆਂ ਨਜ਼ਰਾਂ ਵਿੱਚ ਚਰਿੱਤਰਹੀਣ ਸਾਬਤ ਹੋ ਗਈ ਸੀਗੀ, ਜੋ ਡੇਢ ਸਾਲ ਪਹਿਲਾਂ ਆਪਣੀ ਜ਼ਿੰਦਗੀ ਖਤਮ ਕਰਨ ਬਾਰੇ ਸੋਚ ਰਹੀ ਸੀ, ਉਸ ਕੁੜੀ ਨੇ ਮੇਨਸ ਕਲੀਅਰ ਕਰ ਲਿਆ ਸੀਗਾ। ਮੈਂ ਰੋਂਦੀ ਰੋਂਦੀ ਨੇ ਪਾਪਾ ਨੂੰ ਕਾਲ ਕੀਤੀ, ਹੈਲੋ ਪਾਪਾ, ਮੈਂ ਮੇਨਸ ਕਲੀਅਰ ਕਰ ਲਿਆ। ਸ਼ੁਕਰ ਆ ਵਾਹਿਗੁਰੂ ਦਾ ਕਰਮੋ, ਰੱਬ ਨੇ ਤੇਰੀ ਸੁਣੀ ਆ। ਇਹ ਮੇਰੀ ਤੇਰੀ ਮਿਹਨਤ ਆ ਧੀਏ, ਬਾਬਾ ਅੱਗੇ ਵੀ ਭਲੀ ਕਰੇ। ਉਸ ਦਿਨ ਮੈਂ ਵਿਸ਼ਾਲ ਦੀ ਸਟਾਲ 'ਤੇ ਬਹਿ ਕੇ ਬਹੁਤ ਰੋਈ। ਵਿਸ਼ਾਲ ਮੇਰੀ ਖੁਸ਼ੀ ਵਿੱਚ ਸ਼ਰੀਕ ਹੋਇਆ। ਜੇ ਲੋ ਚਾਏ ਪੀਓ, ਆਜ ਮੇਰੀ ਤਰਫ ਸੇ ਪਾਰਟੀ ਆ। ਚਾਹ ਪੀ ਕੇ ਮੈਂ ਸਿੱਧਾ ਰੂਮ 'ਚ ਗਈ ਤੇ ਗਾਲਿਬ ਨੂੰ ਕਾਲ ਕੀਤੀ। ਦੋਹੇ ਜਣੇ ਹੁਣ ਮੇਰੀ ਜ਼ਿੰਦਗੀ ਵਿੱਚ ਅਹਿਮ ਸਨ, ਇੱਕ ਮਾਂ ਪਿਓ ਤੇ ਦੂਜਾ ਗਾਲਿਬ। ਗਾਲਿਬ ਮੇਰਾ ਰਿਜ਼ਲਟ ਸੁਣ ਕੇ ਖਿੜ ਉੱਠਿਆ ਸੀਗਾ। ਉਹਨੇ ਮੇਰੇ ਪਾਸ ਹੋਣ ਦਾ ਬਹੁਤ ਚਾਅ ਮਨਾਇਆ। ਗਾਲਿਬ ਹੁਣ ਅੰਦਰੋਂ ਬਾਹਰੋਂ ਇੱਕੋ ਜਿਹਾ ਸੀਗਾ। ਉਹ ਪਹਿਲਾਂ ਨਾਲੋਂ ਬਹੁਤ ਸਹਿਜ ਹੋ ਗਿਆ ਸੀਗਾ। ਮੇਰੇ ਨਾਲ ਗੱਲ ਕਰਕੇ ਉਹਨੂੰ ਸਕੂਨ ਮਿਲਦਾ ਸੀ। ਮੇਰੀ ਵੀ ਤੰਦ ਉਹਦੇ ਨਾਲ ਜੁੜੀ ਹੋਈ ਸੀਗੀ। ਮੇਨਸ ਤੋਂ ਬਾਅਦ ਹੀ ਮੈਂ ਇੰਟਰਵਿਊ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਸੀਗੀ। ਯੂ ਪੀ ਐਸ ਸੀ ਦੀ ਇੰਟਰਵਿਊ ਵਿੱਚ ਤੁਹਾਡੀ ਪਰਸਨੈਲਿਟੀ ਨੂੰ ਦੇਖਿਆ ਜਾਂਦਾ ਹੈ ਅਤੇ ਸਾਡੇ ਫੈਸਲਾ ਲੈਣ ਦੀ ਸਮਝ ਨੂੰ ਦੇਖਿਆ ਜਾਂਦਾ ਹੈ। ਮੇਰੀ ਜ਼ਿੰਦਗੀ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ, ਉਹਨਾਂ ਨੇ ਮੈਨੂੰ ਬਹੁਤ ਮਜ਼ਬੂਤ ਕਰ ਦਿੱਤਾ ਸੀਗਾ। ਡਰ ਨਾਮ ਦੀ ਸ਼ੈ ਮੇਰੇ ਅੰਦਰੋਂ ਖੰਭ ਲਾ ਕੇ ਉੱਡ ਗਈ ਸੀ। ਮੇਰੀਆਂ ਗੱਲਾਂ 'ਚ ਅਤੇ ਮੇਰੇ ਵਿਵਹਾਰ 'ਚ ਇੱਕ ਸੰਜੀਦਗੀ ਝਲਕਦੀ ਸੀਗੀ। ਇੱਥੋਂ ਤੱਕ ਆ ਕੇ ਵਾਪਸ ਮੁੜਨ ਦਾ ਸੋਚਣਾ ਮੈਂ ਬੰਦ ਕਰ ਦਿੱਤਾ ਸੀਗਾ। ਯੂ ਪੀ ਐਸ ਸੀ ਦਾ ਸਿਲੇਬਸ ਤੁਹਾਨੂੰ ਬਹੁਤ ਬਦਲਦਾ ਹੈ। ਦਿੱਲੀ 'ਚ ਬਹੁਤ ਸਾਰੇ ਸਟੂਡੈਂਟ ਲਗਾਤਾਰ ਦਸ ਦਸ ਸਾਲ ਦੀ ਇਸ ਪੇਪਰ ਦੀ ਤਿਆਰੀ ਕਰਕੇ ਰਹਿੰਦੇ ਨੇ, ਪਰ ਉਹਨਾਂ ਦਾ ਆਈ ਆਈ ਏ ਐਸ ਜਾਂ ਆਈ ਪੀ ਐਸ ਬਣਨ ਦਾ ਸੁਪਨਾ ਪੂਰਾ ਨਹੀਂ ਹੋ ਪਾਉਂਦਾ ਗਾ। ਖੈਰ, ਮੈਂ ਆਪਣੀ ਮੰਜ਼ਿਲ 'ਤੇ ਬਹੁਤ ਕਰੀਬ ਸਾਂ। ਮੇਰੇ ਮੌਕ ਟੈਸਟ ਬਹੁਤ ਚੰਗੇ ਜਾ ਰਹੇ ਸੀਗੇ। ਇੰਟਰਵਿਊ ਦੀ ਤਰੀਕ ਨੇੜੇ ਆ ਰਹੀ ਸੀ। ਪਾਪਾ ਹਰ ਰੋਜ਼ ਕਾਲ 'ਤੇ ਗੱਲ ਕਰਦੇ, ਮੈਨੂੰ ਹੌਸਲਾ ਦਿੰਦੇ। ਗਾਲਿਬ ਕੁਝ ਦਿਨਾਂ ਬਾਅਦ ਕਾਲ ਕਰਦਾ ਅਤੇ ਮੇਰੇ ਅੰਦਰ ਜੋਸ਼ ਭਰਦਾ, ਮੈਨੂੰ ਹਿੰਮਤ ਦਿੰਦਾ। ਮੈਨੂੰ ਇੱਕ ਗੱਲ ਹੁਣ ਕਲੀਅਰ ਹੋ ਗਈ ਸੀ ਕਿ ਨਤੀਜਾ ਜੋ ਵੀ ਹੋਵੇ, ਇੱਥੋਂ ਮੈਂ ਹਾਰ ਕੇ ਨਹੀਂ ਜਾਵਾਂਗੀ। ਮੇਰੀ ਕਿਸਮਤ ਮੈਨੂੰ ਇੱਥੋਂ ਤੱਕ ਲੈ ਆਈ ਹੈ ਤਾਂ ਅੱਗੇ ਵੀ ਲੈ ਕੇ ਜਾਵੇਗੀ। ਕਿਸਮਤ ਸ਼ਬਦ ਸੁਣਨ ਵਿੱਚ ਕਿੰਨਾ ਦਿਲਚਸਪ ਲੱਗਦਾ ਹੈ, ਪਰ ਅਸੀਂ ਇਸ ਨੂੰ ਸਮਝਣ ਵਿੱਚ ਬਹੁਤ ਗਲਤੀ ਕਰਦੇ ਹਾਂ।
ਕਈ ਇਸ ਨੂੰ ਚਮਕ ਚਮਕ ਚਮਤਕਾਰ ਸਮਝਦੇ ਨੇ ਤੇ ਕਈ ਫਜ਼ੂਲ ਦੀਆਂ ਗੱਲਾਂ, ਪਰ ਮੇਰੇ ਲਈ ਕਿਸਮਤ ਮੌਕਿਆਂ ਦਾ ਨਾਮ ਹੈ। ਜਿਸ ਇਨਸਾਨ ਨੇ ਆਪਣੀ ਜ਼ਿੰਦਗੀ ਵਿੱਚ ਆਏ ਮੌਕਿਆਂ ਨੂੰ ਅਜਾਈਂ ਕੀਤਾ ਹੈ ਜਾਣ ਦਿੱਤਾ ਹੈ, ਉਹਦੇ 'ਤੇ ਕਿਸਮਤ ਇੱਕ ਨਾ ਇੱਕ ਦਿਨ ਮਿਹਰਬਾਨ ਜ਼ਰੂਰ ਹੁੰਦੀ ਹੈ। ਮੈਨੂੰ ਆਪਣੀ ਕਿਸਮਤ ਤੇ ਮਿਹਨਤ ਦੋਹਾਂ ਉੱਪਰ ਭਰੋਸਾ ਸੀਗਾ। ਇੰਟਰਵਿਊ ਦਾ ਦਿਨ। ਮੈਂ ਸੁਬਾਹ ਉੱਠ ਕੇ ਪਾਠ ਕਰਕੇ ਵਾਹਿਗੁਰੂ ਜੀ ਅੱਗੇ ਅਰਦਾਸ ਕੀਤੀ, ਤਿਆਰ ਹੋਈ। ਜਾਣ ਤੋਂ ਪਹਿਲਾਂ ਪਾਪਾ, ਮਾਂ ਤੇ ਗਾਲਿਬ ਨਾਲ ਗੱਲ ਕੀਤੀ, ਫਿਰ ਇੰਟਰਵਿਊ ਦੇਣ ਚਲੀ ਗਈ ਸੀਗੀ। ਇੱਕ ਹਾਲ 'ਚ ਬੈਠੀ ਮੈਂ ਆਪਣੀ ਵਾਰੀ ਦੀ ਉਡੀਕ ਕਰਨ ਲੱਗੀ। ਮਨ ਅੰਦਰ ਬੇਚੈਨੀ ਸੀ, ਧੜਕਣ ਰਤਾ ਡਰੀ ਹੋਈ ਸੀਗੀ, ਪਰ ਆਪਣੇ ਆਪ 'ਤੇ ਯਕੀਨ ਸੀਗਾ। ਮੇਰੀ ਵਾਰੀ ਆਈ। ਮੈਂ ਇੱਕ ਕਮਰੇ ਵਿੱਚ ਦਾਖਲ ਹੋਈ। ਕਮਰੇ ਅੰਦਰ ਦੋ ਪੁਰਸ਼ ਅਧਿਕਾਰੀ ਤੇ ਇੱਕ ਔਰਤ ਸੀ। ਮੈਂ ਸਾਰਿਆਂ ਨੂੰ ਗੁੱਡ ਮਾਰਨਿੰਗ ਬੁਲਾਈ। ਉਹਨਾਂ ਨੇ ਮੇਰਾ ਜਵਾਬ ਦਿੱਤਾ। ਉਹਨਾਂ ਦੇ ਹਾਵ ਭਾਵ ਸਥਿਰ ਸਨ। ਪਹਿਲਾ ਅਧਿਕਾਰੀ, ਜੋ ਕਲੀਨ ਸ਼ੇਵ ਸੀ, ਉਮਰ ਲਗਭਗ ਪੰਜਾਹ ਸਾਲ ਦੇ ਕਰੀਬ ਹੋਊਗੀ, ਨੇ ਪੁੱਛਿਆ, "ਕੀਰਤ, ਆਪ ਠੀਕ ਹੈਂ?" "ਹਾਂਜੀ ਸਰ, ਮੈਂ ਬਿਲਕੁਲ ਠੀਕ ਹੂੰ।" ਤਿੰਨਾਂ ਜਾਣਿਆਂ ਨੇ ਵਾਰੀ-ਵਾਰੀ ਸਵਾਲ ਕੀਤੇ। ਇੱਕ ਦੋ ਸਵਾਲਾਂ ਨੂੰ ਛੱਡ ਕੇ ਮੈਂ ਸਾਰੇ ਸਵਾਲਾਂ ਦੇ ਜਵਾਬ ਦਿੱਤੇ। ਅਖੀਰ ਮੈਨੂੰ ਮੇਮ ਮੈਮ ਨੇ ਸਵਾਲ ਪੁੱਛਿਆ ਕਿ ਕੀਰਤ, मान लीजिए अगर किसी लड़की का रेप हो जाए और किसी कारण उसे इंसाफ ना मिले पाए और आप बाद में वह वहाँ I P S अधिकारी बन जाए तो क्या वह अपना आप अपना क्या वह अपना बदला लेगी? ਉਹਨਾਂ ਦਾ ਸਵਾਲ ਸੁਣ ਕੇ ਮੈਂ ਉਸ ਸ਼ਿਮਲੇ ਦੇ ਹੋਟਲ ਵਾਲੇ ਕਮਰੇ ਵਿੱਚ ਪਹੁੰਚ ਗਈ। ਕਮਰੇ ਵਿੱਚੋਂ ਗੁਰੀ ਤੇ ਉਹਦਾ ਦੋਸਤ ਜਾ ਚੁੱਕੇ ਸੀ। ਮੈਂ ਕੰਧ ਨਾਲ ਲੱਗੀ ਰੋ ਰਹੀ ਸੀ। ਅਚਾਨਕ ਦਰਵਾਜ਼ੇ 'ਤੇ ਪਾਪਾ ਦਿਖਾਈ ਦਿੱਤੇ। ਉਹ ਮੇਰੇ ਕੋਲ ਆਏ। ਉਹਨਾਂ ਨੇ ਮੈਨੂੰ ਉਠਾਉਣ ਲਈ ਆਪਣਾ ਹੱਥ ਅੱਗੇ ਵਧਾਇਆ। ਮੈਂ ਉਹਨਾਂ ਦਾ ਹੱਥ ਫੜਿਆ ਤੇ ਉੱਠ ਗਈ। ਪਾਪਾ ਨੇ ਕਿਹਾ, "ਕੀਰਤ, ਤੈਨੂੰ ਇਹਦੇ 'ਚੋਂ ਨਿਕਲਣਾ ਪੈਣਾ ਆ। ਆਪਕੀ ਕਿਆ ਰਾਏ ਹੈ ਇਸ ਬਾਰੇ ਮੇਂ?" ਮੇਰੀ ਸੁਰਤ ਮੁੜੀ, ਇੰਟਰਵਿਊ ਵਾਲੇ ਕਮਰੇ ਵਿੱਚ ਆ ਗਈ। ਮੈਂ ਆਪਣੇ ਆਪ ਨੂੰ ਸੰਭਾਲਿਆ ਤੇ ਪੂਰੇ ਆਤਮ ਵਿਸ਼ਵਾਸ ਨਾਲ ਚਿਹਰੇ 'ਤੇ ਹਲਕੀ ਜਿਹੀ ਮੁਸਕਰਾਹਟ ਦੇ ਕੇ ਜਵਾਬ ਦੇਣਾ ਸ਼ੁਰੂ ਕੀਤਾ, "ਮੈਮ, बदला लेना हर किसी के स्वभाव और उसकी मानसिकता पर निर्भर करता है, पर एक अच्छा ऑफिसर वही हो सकता है जो कानून के दायरे में रहकर आरोपियों को सज़ा दे। ये भी नहीं होना चाहिए कि कोई आरोपी आरोप करके बच जाए। ऐसा जिसके साथ जुल्म हुआ होगा उसका ਸਿਸਟਮ ਸੇ ਭਰੋਸਾ ਉੱਠ ਜਾਏਗਾ।" ਮੈਂ ਆਪਣਾ ਜਵਾਬ ਸੁਣਾ ਕੇ ਇੱਕ ਗਹਿਰਾ ਸਾਹ ਲਿਆ। ਮੈਮ ਦੀਆਂ ਅੱਖਾਂ ਵਿੱਚੋਂ ਮੈਂ ਪੜ੍ਹ ਲਿਆ ਸੀਗਾ ਕਿ ਮੇਰਾ ਜਵਾਬ ਸਹੀ ਹੈ। ਵੈਸੇ ਇੰਟਰਵਿਊ ਲੈਣ ਵਾਲਿਆਂ ਦੇ ਹਾਵ ਭਾਵ ਬਹੁਤ ਸਥਿਰ ਹੁੰਦੇ ਨੇ। ਉਹ ਜਤਾਉਂਦੇ ਨਹੀਂ ਗੇ ਕਿ ਤੁਸੀਂ ਸਹੀ ਬੋਲ ਰਹੇ ਹੋ ਜਾਂ ਗਲਤ। ਮੈਂ ਇੰਟਰਵਿਊ ਦੇ ਕੇ ਬਾਹਰ ਆ ਗਈ ਸੀਗੀ। ਮੈਨੂੰ ਬਹੁਤ ਖੁਸ਼ੀ ਸੀਗੀ ਕਿ ਮੇਰਾ ਇੰਟਰਵਿਊ ਚੰਗਾ ਰਿਹਾ ਹੈ। ਮੈਂ ਰੂਮ 'ਚ ਆ ਕੇ ਪਾਪਾ ਨਾਲ ਗੱਲ ਕੀਤੀ। ਉਹ ਖੁਸ਼ ਹੋਏ। ਉਹਨਾਂ ਨੇ ਘਰ ਆਉਣ ਲਈ ਕਿਹਾ ਸੀ। ਮੈਂ ਵੀ ਸੋਚ ਰਹੀ ਸੀਗੀ ਕਿ ਇੰਟਰਵਿਊ ਤੋਂ ਘਰ ਚਲੀ ਜਾਵਾਂ। ਮੈਂ ਘਰ ਆ ਗਈ। ਹੁਣ ਪਿੰਡ ਵਿੱਚ ਮੇਰੇ ਇੰਟਰਵਿਊ ਦੀਆਂ ਗੱਲਾਂ ਹੋਣ ਲੱਗੀਆਂ ਸੀਗੀਆਂ। ਪਿੰਡ ਦੇ ਲੋਕਾਂ ਦਾ ਨਜ਼ਰੀਆ ਬਦਲ ਗਿਆ ਸੀ।
ਇੰਟਰਵਿਊ ਕਲੀਅਰ ਹੋਣ ਤੋਂ ਬਾਅਦ ਮੇਰੇ ਆਤਮ ਵਿਸ਼ਵਾਸ ਵਿੱਚ ਦਿਨ ਰਾਤ ਦਾ ਫ਼ਰਕ ਸੀਗਾ। ਜਿਹੜੀ ਕੁੜੀ ਕੱਲ੍ਹ ਤੱਕ ਲੋਕਾਂ ਨੂੰ ਦੇਖ ਕੇ ਨੀਵੀਂ ਪਾ ਲੈਂਦੀ ਸੀ, ਅੱਜ ਉਹ ਅੱਖਾਂ 'ਚ ਅੱਖਾਂ ਪਾ ਕੇ ਦੇਖਣ ਦੀ ਜੁਰਅਤ ਰੱਖਦੀ ਸੀ। ਲੋਕਾਂ ਦਾ ਰਵੱਈਆ ਬਦਲ ਗਿਆ ਸੀਗਾ। ਮੈਂ ਜਦੋਂ ਘਰੇ ਵੜੀ ਤਾਂ ਦਰਵਾਜ਼ੇ 'ਤੇ ਬੰਨ੍ਹੇ ਨਿੰਮ ਵੱਲ ਦੇਖ ਕੇ ਮੁਸਕਰਾਈ। ਅੰਦਰ ਗਈ ਤਾਂ ਵਿਹੜੇ ਵਿੱਚ ਲੱਗੇ ਨਿੰਮ ਨੂੰ ਦੇਖ ਕੇ ਪਤਾ ਨਹੀਂ ਕਿੰਨਾ ਕੁਝ ਅੱਖਾਂ ਮੂਹਰੇ ਲੰਘ ਗਿਆ ਸੀਗਾ। ਸ਼ਾਮ ਦਾ ਵੇਲਾ ਸੀਗਾ। ਨਿੰਮ ਦੇ ਪੱਤਿਆਂ ਦੀ ਖੜ-ਖੜ ਮੈਨੂੰ ਬੁਲਾ ਰਹੀ ਸੀਗੀ। ਮੈਂ ਮਹਿਸੂਸ ਕੀਤਾ ਕਿ ਘਰ ਨੇ ਮੇਰਾ ਸਵਾਗਤ ਕੀਤਾ ਹੈ। ਮੈਨੂੰ ਦੇਖ ਕੇ ਪਾਪਾ ਅੰਦਰ ਏਦਾਂ ਜਾਨ ਪੈ ਗਈ ਸੀ ਜਿਵੇਂ ਸੁੱਕ ਚੁੱਕੇ ਬੁੱਢੇ ਰੁੱਖ 'ਤੇ ਨਵੀਂ ਕਰੂੰਬਲ ਫੁੱਟ ਗਈ ਹੋਵੇ। ਹੁਣ ਉਹ ਹਰਾ ਹੋਣ ਲੱਗ ਗਿਆ ਸੀਗਾ। ਉਹਨਾਂ ਨੇ ਮੈਨੂੰ ਘੁੱਟ ਕੇ ਜੱਫੀ ਪਾਈ। ਮਾਂ ਮੈਨੂੰ ਦੇਖ ਕੇ ਖਿੜ ਉੱਠੀ। ਉਹ ਆਪਣੇ ਹੱਡਾਂ ਗੋਡਿਆਂ ਦਾ ਦਰਦ ਭੁੱਲ ਗਈ ਸੀ। ਦੋਨੋਂ ਜਾਣੇ ਮੇਰੇ ਕੋਲ ਮੰਜੇ 'ਤੇ ਬੈਠ ਗਏ ਤੇ ਗੱਲਾਂ ਕਰਦੇ ਰਹੇ। ਮਾਂ ਨੇ ਮੇਰੀ ਸਿਹਤ ਦਾ ਫਿਕਰ ਜਤਾਇਆ। ਪਾਪਾ ਮੇਰੀ ਇੰਟਰਵਿਊ ਬਾਰੇ ਪੁੱਛ ਰਹੇ ਸੀਗੇ। ਮੈਂ ਹਰ ਰੋਜ਼ ਗੁਰੂ ਘਰ ਮੱਥਾ ਟੇਕ ਕੇ ਆਉਂਦੀ ਤਾਂ ਪਿੰਡ ਦਾ ਹਰ ਬੰਦਾ ਮੈਨੂੰ ਰੋਕ ਕੇ ਬੁਲਾਉਂਦਾ। ਨਵੀਂ ਉਮਰ ਦੇ ਮੁੰਡੇ ਕੁੜੀਆਂ ਨੇ ਹਰ ਕਿਸੇ ਦੇ ਕੰਨਾਂ ਤੱਕ ਇਹ ਗੱਲ ਪਹੁੰਚਾ ਦਿੱਤੀ ਸੀ ਕਿ ਇਹ ਕੁੜੀ ਦਾ ਅਗਰ ਇੰਟਰਵਿਊ ਕਲੀਅਰ ਹੋ ਗਿਆ ਤਾਂ ਇਹ ਪੁਲਿਸ ਦੀ ਵੱਡੀ ਅਫਸਰ ਬਣੂਗੀ। ਸਵੇਰ ਦਾ ਸਮਾਂ ਸੀ, ਗਰਮੀਆਂ ਦੀ ਰੁੱਤ ਸੀ। ਦਿਨ ਚੜ੍ਹੇ ਦੇ ਸਾਰ ਹੀ ਸੂਰਜ ਦੇਵਤਾ ਤਪਸ਼ ਵਰਸਾਉਣ ਲੱਗ ਜਾਂਦਾ ਸੀਗਾ, ਪਰ ਨਿੰਮ ਦੀ ਸੰਘਣੀ ਛਾਂ ਤਪਸ਼ ਨੂੰ ਰੋਕੀ ਰੱਖਦੀ ਸੀਗੀ। ਅਜਮੇਰ ਸਰਪੰਚ ਸਾਡੇ ਘਰ ਆਇਆ। ਅਜਮੇਰ ਸਰਪੰਚ ਪਾਪਾ ਦੀ ਉਮਰ ਦਾ ਹੀ ਸੀਗਾ। ਦਾੜ੍ਹੀ ਕਟਾ ਕੇ ਰੱਖਦਾ, ਬਰੀਕ ਮੁੱਛਾਂ ਨੂੰ ਤਾਅ ਦੇ ਕੇ ਰੱਖਦਾ। ਪਹਿਲਾਂ ਤਾਂ ਅਜਮੇਰ ਲੋਕਾਂ ਦੇ ਮਾੜੇ-ਮੋਟੇ ਝਗੜੇ ਥਾਣੇ ਜਾ ਕੇ ਨਿਬੇੜ ਦਿੰਦਾ ਸੀਗਾ। ਬਾਅਦ ਵਿੱਚ ਜਦੋਂ ਜ਼ਮੀਨਾਂ ਅੰਦਰ ਤੇਜ਼ੀ ਆਈ ਤਾਂ ਉਦੋਂ ਪ੍ਰਾਪਰਟੀ ਦੇ ਕੰਮ ਤੋਂ ਚੰਗਾ ਪੈਸਾ ਕਮਾ ਕੇ ਪਿੰਡ ਦੀ ਸਰਪੰਚੀ ਜਿੱਤ ਗਿਆ। ਪੂਰਾ ਪੈਸੇ ਦਾ ਪੀਰ ਸੀਗਾ। ਪਿੰਡ ਦੇ ਕੰਮ 'ਚ ਇੱਕ ਇੱਟ ਵੀ ਨਹੀਂ ਸੀ ਲੱਗਦੀ ਗੀ ਇਹਨੇ ਚਾਰ ਸਾਲਾਂ 'ਚ। ਸਰਪੰਚ ਸਾਹਿਬ ਮੰਜੇ 'ਤੇ ਬੈਠੇ। ਮਾਂ ਨੇ ਉਹਨਾਂ ਨੂੰ ਪਾਣੀ ਦਾ ਗਲਾਸ ਫੜਾਇਆ। ਇੰਨੇ ਨੂੰ ਮੈਂ ਕਮਰੇ ਅੰਦਰੋਂ ਬਾਹਰ ਆਈ। ਮੇਰੇ ਹੱਥ 'ਚ ਅੱਜ ਦਾ ਅਖਬਾਰ ਸੀਗਾ। ਮੈਨੂੰ ਦੇਖ ਕੇ ਸਰਪੰਚ ਸਾਹਿਬ ਮੰਜੇ ਤੋਂ ਖੜ੍ਹੇ ਹੋ ਗਏ। ਮਾਸਟਰ ਜੀ, ਦੇਖੋ, ਇਸ ਕੁੜੀ 'ਤੇ ਸਾਰੇ ਪਿੰਡ ਨੂੰ ਕਿੰਨਾ ਮਾਣ ਸੀਗਾ। ਸਾਰਿਆਂ ਨੂੰ ਪਤਾ ਸੀ ਇਹ ਕੁੜੀ ਇੱਕ ਨਾ ਇੱਕ ਦਿਨ ਵੱਡੀ ਅਫਸਰ ਬਣੂ। ਉਹ ਖੜ੍ਹਾ ਹੋ ਕੇ ਬੋਲ ਰਿਹਾ ਸੀ। ਸਤਿ ਸ੍ਰੀ ਅਕਾਲ ਜੀ, ਤੁਸੀਂ ਖੜ੍ਹੇ ਕਿਉਂ ਹੋ ਗਏ, ਬੈਠੋ। ਇੰਨਾ ਆਖ ਕੇ ਮੈਂ ਪਾਪਾ ਦੇ ਨਾਲ ਪਈ ਕੁਰਸੀ 'ਤੇ ਬੈਠ ਗਈ। ਪਾਪਾ ਸਰਪੰਚ ਦਾ ਰਵੱਈਆ ਦੇਖ ਕੇ ਅੰਦਰੋਂ ਅੰਦਰੀ ਖੁਸ਼ ਹੋ ਰਹੇ ਸੀ। ਫਿਰ ਡਿਊਟੀ ਕਿੱਥੇ ਲੱਗੂ ਤੁਹਾਡੀ? ਸਰਪੰਚ ਦੀਆਂ ਗੱਲਾਂ 'ਚ ਲਿਆਕਤ ਵਧ ਗਈ ਸੀਗੀ। ਹਾਲੇ ਤਾਂ ਇੰਟਰਵਿਊ ਦਾ ਰਿਜ਼ਲਟ ਆਉਣਾ ਬਾਕੀ ਹੈ, ਦੇਖਦੇ ਹਾਂ ਕੀ ਬਣਦਾ, ਮੈਂ ਕਿਹਾ। ਉਹ ਜੀ, ਮੈਂ ਆਪਣੇ ਆਲੇ ਕਾਕਾ ਜੀ ਤੋਂ ਸੁਣਿਆ ਸੀਗਾ ਕਿ ਲੱਖਾਂ ਵਿੱਚੋਂ ਕੋਈ ਪਹੁੰਚਦਾ ਏ ਇੰਟਰਵਿਊ ਤੱਕ। ਨਾਲੇ ਜਦੋਂ ਇੱਥੋਂ ਤੱਕ ਆ ਹੀ ਗਏ ਆਂ, ਅੱਗੇ ਵੀ ਬਾਬਾ ਭਲੀ ਕਰੂ। ਸਰਪੰਚ ਲਗਾਤਾਰ ਬੋਲ ਰਿਹਾ ਸੀ, ਪਰ ਮੈਨੂੰ ਉਹਦੀਆਂ ਗੱਲਾਂ ਸੁਣਨੀਆਂ ਬੰਦ ਹੋ ਗਈਆਂ ਸੀਗੀਆਂ। ਇਹ ਉਹੀ ਸਰਪੰਚ ਸੀ ਜਿਹਨੇ ਪਿੰਡ ਦਾ ਸਕੂਲ ਅਪਗ੍ਰੇਡ ਨਹੀਂ ਸੀ ਹੋਣ ਦਿੱਤਾ। ਪਾਪਾ ਨੇ ਕਿਹਾ, ਸਰਪੰਚ ਸਾਹਿਬ, ਪਿੰਡ ਦਾ ਸਕੂਲ ਅਪਗ੍ਰੇਡ ਕਰਵਾਓ। ਪਾਪਾ ਜੀ ਦੀ ਗੱਲ ਸੁਣ ਕੇ ਸਰਪੰਚ ਨੇ ਇਹ ਗੱਲ ਭਰੀ ਪੰਚਾਇਤ ਵਿੱਚ ਹਾਸੇ ਵਿੱਚ ਟਾਲ ਦਿੱਤੀ ਸੀਗੀ। ਪਿਛਲੇ ਸਾਲ ਪਿੰਡ 'ਚ ਆਏ ਮੰਤਰੀ ਨੇ ਸਕੂਲ ਨੂੰ ਅਪਗ੍ਰੇਡ ਕਰਨ ਦਾ ਵਾਅਦਾ ਕੀਤਾ ਸੀਗਾ ਤਾਂ ਇੱਕ ਦਿਨ ਪਾਪਾ ਨੇ ਸਰਪੰਚ ਨੂੰ ਕਿਹਾ, ਸਰਪੰਚ ਸਾਹਿਬ, ਤੁਹਾਡੀ ਥੋੜ੍ਹੀ ਜਿਹੀ ਭੱਜ ਨੱਠ ਕਰੋ ਤਾਂ ਜੋ ਪਿੰਡ ਦਾ ਸਕੂਲ ਅਪਗ੍ਰੇਡ ਹੋ ਸਕੇ। ਹੁਣ ਤਾਂ ਮੰਤਰੀ ਆਪ ਕਹਿ ਗਿਆ ਆ, ਨਾਲੇ ਪਿੰਡ ਦੀਆਂ ਅੱਧੀਆਂ ਕੁੜੀਆਂ ਅੱਗੇ ਪੜ੍ਹ ਨਹੀਂ ਪਾਉਂਦੀਆਂ ਗਾ। ਪਾਪਾ ਦੀ ਗੱਲ ਨੂੰ ਸਰਪੰਚ ਨੇ ਹਾਸੇ ਵਿੱਚ ਟਾਲਦਿਆਂ ਕਿਹਾ, ਕੁੜੀਆਂ ਨੇ ਜ਼ਿਆਦਾ ਪੜ੍ਹ ਕੇ ਕੀ ਕਰਨਾ ਮਾਸਟਰ ਜੀ, ਦਿਮਾਗ ਖਰਾਬ ਹੋ ਜਾਂਦਾ ਏ, ਟਾਈਮ ਮਾੜੇ ਆ।
ਇੰਨਾ ਆਖ ਕੇ ਮਾਸਟਰ ਆਸੇ-ਪਾਸੇ ਖੜ੍ਹੇ ਲੋਕਾਂ ਵੱਲ ਦੇਖ ਕੇ ਹੱਸ ਪਿਆ। ਪਾਪਾ ਮੈਨੂੰ ਸਾਰੀਆਂ ਗੱਲਾਂ ਦੱਸ ਦਿੰਦੇ ਸੀਗੇ। ਮੈਂ ਸਰਪੰਚ ਨੂੰ ਬੋਲ ਕੇ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ ਤੇ ਹੁਣ ਬੋਲਣ ਦੀ ਲੋੜ ਨਹੀਂ ਸੀਗੀ। ਲੋਕਾਂ ਨੇ ਬੋਲਣਾ ਹੀ ਹੈ ਜਦੋਂ ਅਸੀਂ ਬੋਲਣ ਦਾ ਮੌਕਾ ਦਿੰਦੇ ਹਾਂ। ਸਾਰੇ ਪਿੰਡ ਦੀ ਜ਼ੁਬਾਨ 'ਤੇ ਮੇਰੇ ਚਰਚੇ ਸਨ। ਪਹਿਲਾਂ ਮਾੜੇ ਸੀ, ਹੁਣ ਚੰਗੇ ਆ। ਲੋਕਾਂ ਦੀਆਂ ਧਾਰਨਾਵਾਂ ਬਦਲ ਗਈਆਂ ਸਨ। ਘਰ ਆਉਣ ਤੋਂ ਪੰਦਰਾਂ ਕੁ ਦਿਨ ਬਾਅਦ ਹੀ ਮੈਂ ਪਿੰਡ ਦੀਆਂ ਕੁੜੀਆਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਸੀ। ਉਹਨਾਂ ਦੀ ਪੇਪਰਾਂ ਲਈ ਤਿਆਰੀ ਕਰਾਉਣੀ ਸ਼ੁਰੂ ਕੀਤੀ। ਦੇਖਦੇ ਦੇਖਦੇ ਲਗਭਗ ਤੀਹ ਤੋਂ ਪੈਂਤੀ ਕੁੜੀਆਂ ਪੜ੍ਹਨ ਆਉਣ ਲੱਗੀਆਂ। ਜਿਹੜੀਆਂ ਕੁੜੀਆਂ ਬਾਰ੍ਹਵੀਂ ਕਰ ਚੁੱਕੀਆਂ ਸਨ, ਉਹ ਪੇਪਰਾਂ ਦੀ ਤਿਆਰੀ ਕਰਦੀਆਂ ਅਤੇ ਥੋੜ੍ਹਾ ਸਮਾਂ ਕੱਢ ਕੇ ਛੋਟੀਆਂ ਕੁੜੀਆਂ ਨੂੰ ਸਕੂਲੀ ਵਿਸ਼ੇ ਪੜ੍ਹਾ ਦਿੰਦੀਆਂ ਸੀ। ਲਗਭਗ ਸੱਤ ਕੁੜੀਆਂ ਨੇ ਯੂ ਪੀ ਐਸ ਸੀ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਸੀਗੀ। ਸਾਰੇ ਪਿੰਡ ਦਾ ਮਾਹੌਲ ਹੀ ਬਦਲ ਗਿਆ ਸੀਗਾ। ਘਰ ਘਰ ਵਿੱਚ ਅਫਸਰ ਬਣਨ ਦੇ ਸੁਪਨੇ ਦੇਖੇ ਜਾ ਰਹੇ ਸੀ। ਇੱਕ ਦਿਨ ਮੈਂ ਏਕਮ ਨੂੰ ਕਾਲ ਕੀਤੀ। ਉਹਨੇ ਤਾਅਨਾ ਮਿਹਣਿਆਂ ਦੀ ਹਨੇਰੀ ਲਿਆ ਦਿੱਤੀ ਸੀ। ਉਹਦਾ ਨਾਰਾਜ਼ ਹੋਣਾ ਬਣਦਾ ਵੀ ਸੀਗਾ। ਉਹਨੇ ਮੇਰਾ ਬਹੁਤ ਸਾਥ ਦਿੱਤਾ ਸੀਗਾ। ਮੇਰਾ ਮਨ ਸੀ ਕਿ ਇੰਟਰਵਿਊ ਕਲੀਅਰ ਹੋ ਜਾਵੇ, ਫਿਰ ਮੈਂ ਏਕਮ ਨੂੰ ਮਿਲਾਂਗੀ। ਉਹਨੂੰ ਇਹ ਵੀ ਨਹੀਂ ਸੀਗਾ ਪਤਾ ਗਾਲਿਬ ਤੇ ਮੈਂ ਦੁਬਾਰਾ ਗੱਲ ਕਰਨ ਲੱਗ ਗਏ ਸੀਗੇ। ਉਹਦੀਆਂ ਗੱਲਾਂ ਤੋਂ ਉਹਦੀ ਯਾਦ ਵੀ ਆਉਂਦੀ, ਪਰ ਮੈਂ ਹੁਣ ਆਪਣੇ ਸਮੇਂ ਦੀ ਬਹੁਤ ਕਦਰ ਕਰਦੀ ਸੀਗੀ। ਯੂ ਪੀ ਐਸ ਸੀ ਦੀ ਕਲੀਅਰ ਕਰਨਾ ਹੁਣ ਮੇਰੇ ਲਈ ਜ਼ਰੂਰੀ ਸੀਗਾ। ਜਦੋਂ ਮੈਂ ਸ਼ਿਮਲੇ ਸੀ, ਗੁਰੀ ਮੈਨੂੰ ਠੁੱਡੇ ਮਾਰ ਕੇ ਰੋਂਦੀ ਨੂੰ ਛੱਡ ਗਿਆ ਸੀ, ਤਾਂ ਉਦੋਂ ਮੈਨੂੰ ਲੱਗਦਾ ਸੀ ਸਿਵਾਏ ਮਰਨ ਦੇ ਮੇਰੇ ਕੋਲ ਕੋਈ ਰਸਤਾ ਨਹੀਂ ਬਚਿਆਗਾ। ਮੈਂ ਫੈਸਲਾ ਕਰ ਵੀ ਲਿਆ ਸੀ ਕਿ ਹੁਣ ਮੌਤ ਹੀ ਮੇਰੀ ਮੰਜ਼ਿਲ ਹੈ। ਕੀ ਬਚਿਆ ਸੀਗਾ ਉਸ ਸਮੇਂ ਮੇਰੇ ਕੋਲ? ਕੁਝ ਵੀ ਨਹੀਂ। ਧੋਬੀ ਦੇ ਕੁੱਤੇ ਵਾਲੀ ਹੋ ਗਈ ਸੀਗੀ ਮੇਰੇ ਨਾਲ। ਕੌਣ ਸਵੀਕਾਰ ਕਰੂਗਾ ਮੈਨੂੰ? ਪਰਿਵਾਰ, ਸਮਾਜ, ਲੱਗ ਰਿਹਾ ਸੀਗਾ ਸਭ ਬਰਬਾਦ ਹੋ ਗਿਆ। ਪਰਿਵਾਰ ਨੂੰ ਛੱਡ ਆਈ ਸੀ ਤੇ ਲੋਕਾਂ ਦੇ ਤਾਅਨੇ ਮਿਹਣੇ ਸੁਣਨ ਲਈ। ਸਮਾਜ ਲਈ ਤਾਂ ਮੈਂ ਇੱਕ ਚਰਿੱਤਰਹੀਣ ਕੁੜੀ ਬਣ ਗਈ ਸੀ। ਉਹਨਾਂ ਦੀ ਤੱਕੜੀ 'ਤੇ ਮੇਰੀ ਪੂਰੀ ਤੁਲ ਨਹੀਂ ਸੀਗੀ ਸਕੀਗੀ। ਕੀ ਬਚਿਆ ਸੀ ਮੇਰੇ ਕੋਲੇ? ਪਰ ਉਸ ਸਮੇਂ ਜ਼ਿੰਦਗੀ ਨੇ ਕਰਵਟ ਬਦਲੀ। ਦਿਮਾਗ ਅੰਦਰ ਪਈਆਂ ਕਿਤਾਬਾਂ ਬੋਲ ਉੱਠੀਆਂ। ਚੰਗੇ ਵਿਚਾਰ ਉੱਠ ਖੜ੍ਹੇ ਹੋਏ। ਬਹੁਤ ਕੁਝ ਬਚਿਆ ਤੇਰੇ ਕੋਲੇ। ਮਰਨਾ ਨਹੀਂ, ਜੀਣਾ, ਤੇ ਐਸਾ ਜੀਣਾ ਕਿ ਜੋ ਲੋਕ ਤੇਰਾ ਨਾਮ ਲੈਂਦਿਆਂ ਥੁੱਕਦੇ ਨੇ, ਉਹ ਤੇਰੇ ਨਾਮ ਦੀਆਂ ਮਿਸਾਲਾਂ ਦੇਣ। ਮੇਰੇ ਅੰਦਰ ਨੈਗੇਟਿਵ ਵਿਚਾਰ ਉੱਡ ਗਏ ਸੀਗੇ, ਪੋਜ਼ੀਟਿਵ ਮੁਸਕਰਾਉਣ ਲੱਗੇ ਸੀਗੇ। ਹਾਲਾਤ ਜਿੰਨੇ ਮਰਜ਼ੀ ਬੁਰੇ ਹੋਣ, ਤੁਸੀਂ ਤਕੜੇ ਹੋਣੇ ਚਾਹੀਦੇ ਹੋ। ਤੁਹਾਡੇ ਅੰਦਰ ਐਸੀ ਸ਼ਕਤੀ ਹੋਣੀ ਚਾਹੀਦੀ ਹੈ ਜੋ ਬੁਰੇ ਤੋਂ ਬੁਰੇ ਹਾਲਾਤ ਵਿੱਚ ਵੀ ਤੁਹਾਨੂੰ ਆਖੇ, ਪਰਵਾਹ ਨਾ ਕਰੋ, ਤੇਰੇ ਮੂਹਰੇ ਇਹਨਾਂ ਦੀ ਕੀ ਔਕਾਤ ਹੈ। ਪਰ ਇਹ ਸ਼ਕਤੀ ਆਉਂਦੀ ਕਿੱਥੋਂ ਹੈ? ਮੇਰੇ ਅੰਦਰ ਆਈ ਕਿਤਾਬਾਂ ਤੋਂ। ਬੇਸ਼ੱਕ ਕਦੇ ਲੱਗਦਾ ਸੀਗਾ ਕਿ ਸਾਰੀਆਂ ਕਿਤਾਬਾਂ ਫਜ਼ੂਲ 'ਚ ਹੀ ਪੜ੍ਹੀਆਂ, ਕੋਈ ਕੰਮ ਨਹੀਂ ਜ਼ਿੰਦਗੀ ਵਿੱਚ ਇਹਨਾਂ ਦਾ, ਬਸ ਦਿਮਾਗ ਖਰਾਬ ਕਰਨਾ ਹੀ ਹੈ। ਪਰ ਉਸ ਨਿਰਾਸ਼ਾ ਦੀ ਘੜੀ ਵਿੱਚ ਸਮਝ ਆਇਆ ਕਿ ਜੇ ਦਿਮਾਗ ਅੰਦਰ ਕੋਈ ਚੰਗਾ ਅਤੇ ਪੋਜ਼ੀਟਿਵ ਵਿਚਾਰ ਹੋਊ ਤਾਂ ਹੀ ਉਹ ਮਾੜੇ ਹਾਲਾਤਾਂ ਅਤੇ ਖਿਆਲਾਂ ਨਾਲ ਲੜ ਪਾਊਗਾ। ਜੇ ਬੁੱਧੀ ਅੰਦਰ ਕੁਝ ਚੱਜ ਦਾ ਹੈ ਨਹੀਂ ਗਾ, ਅਸੀਂ ਕਿਤੋਂ ਚੰਗਾ ਪੜ੍ਹਿਆ, ਸੁਣਿਆ ਜਾਂ ਦੇਖਿਆ ਹੀ ਨਹੀਂ, ਤਾਂ ਕਿਵੇਂ ਲੜਾਂਗੇ ਇਹਨਾਂ ਹਾਲਾਤਾਂ ਨਾਲ ਹੀ। ਕਦੇ ਆਪਣੇ ਆਪ ਨੂੰ ਸਵਾਲ ਕੀਤਾ ਕਿ ਤੈਨੂੰ ਕੋਈ ਯਾਦ ਰੱਖੂ ਇਸ ਦੁਨੀਆ 'ਤੇ? ਨਹੀਂ ਰੱਖੇਗਾ। ਸਿਵਾਏ ਰਿਸ਼ਤੇਦਾਰੀਆਂ ਅਤੇ ਪਿੰਡ ਵਾਲਿਆਂ ਤੋਂ ਕੋਈ ਯਾਦ ਨਹੀਂ ਰੱਖੇਗਾ। ਉਹ ਵੀ ਕਿੰਨਾ ਚਿਰ ਯਾਦ ਰੱਖਣਗੇ, ਇਹ ਇਹਦਾ ਜਵਾਬ ਤੁਹਾਨੂੰ ਪਤਾ ਹੀ ਹੈ।
ਹਰ ਇਨਸਾਨ ਬਹੁਤ ਯੂਨੀਕ ਹੈ, ਬਸ ਆਪਣੇ ਟੈਲੈਂਟ ਨੂੰ ਪਛਾਣਨ ਦੀ ਜ਼ਰੂਰਤ ਹੈ। ਇਸ ਤੋਂ ਪਹਿਲਾਂ ਕਿ ਦੇਰ ਹੋ ਜਾਵੇ, ਤੋੜ ਦਈਏ ਆਲਸ ਦੀਆਂ ਜੰਜੀਰਾਂ ਨੂੰ, ਸ਼ੀਸ਼ੇ ਵਿੱਚ ਆਪਣੇ ਆਪ ਨਾਲ ਅੱਖ ਮਿਲਾਈਏ ਤੇ ਪੁੱਛੀਏ, ਹਾਂ ਬਈ, ਤਿਆਰ ਹੈ ਅਗਲੇ ਸਫ਼ਰ ਲਈ? ਆਪਣੀ ਪਿੱਠ ਥਾਪੜੀਏ ਤੇ ਤੁਰ ਪਈਏ ਤਿਲਿਸਮੀ ਸਫ਼ਰ 'ਤੇ। ਮੇਰੇ ਇੰਟਰਵਿਊ ਦੇ ਰਿਜ਼ਲਟ ਦੀ ਉਡੀਕ ਸਿਰਫ ਮੈਨੂੰ ਹੀ ਨਹੀਂ, ਸਾਰੇ ਪਿੰਡ ਨੂੰ ਸੀ। ਰਿਜ਼ਲਟ ਦੀ ਤਰੀਕ ਆ ਗਈ ਸੀ। ਬਹੁਤਿਆਂ ਨੇ ਮੇਰਾ ਰੋਲ ਨੰਬਰ ਵੀ ਪੁੱਛ ਲਿਆ ਸੀਗਾ। ਉਹਨਾਂ ਨੂੰ ਉਡੀਕ ਸੀ ਕਿ ਅਸੀਂ ਆਪ ਹੀ ਦੇਖ ਲਵਾਂਗੇ। ਸਾਰੇ ਪਿੰਡ ਵਿੱਚ ਤਿਉਹਾਰ ਵਰਗਾ ਮਾਹੌਲ ਸੀ। ਮੇਰੇ ਅੰਦਰ ਰਿਜ਼ਲਟ ਨੂੰ ਲੈ ਕੇ ਡਰ ਸੀ। ਡਰ ਵੀ ਹੁੰਦਾ ਹੀ ਹੈ, ਕਿਉਂਕਿ ਵਾਪਸ ਪਰਤਣਾ ਕਿਹੜਾ ਸੌਖਾ ਪਿਆ ਆ, ਪਰ ਮੈਂ ਤਿਆਰ ਸੀਗੀ ਕਿ ਜੋ ਵੀ ਹੋਊਗਾ ਮਨਜ਼ੂਰ ਹੋਊਗਾ। ਪਾਪਾ ਮੇਰਾ ਹੌਸਲਾ ਵਧਾਉਂਦੇ ਹੋਏ ਆਖਣ ਲੱਗੇ, ਤੂੰ ਜੋ ਕਰਨਾ ਸੀ ਉਹ ਪਹਿਲਾਂ ਹੀ ਕਰਤਾ ਆ। ਤੂੰ ਪਿੰਡ ਦੀ ਹਵਾ ਬਦਲਤੀ ਆ। ਹਰ ਇੱਕ ਬੰਦਾ ਤੇਰੇ ਲਈ ਦੁਆ ਕਰ ਰਿਹਾ ਹੈ। ਸਭ ਨੇ ਤੈਨੂੰ ਮਾਫ਼ ਵੀ ਕਰ ਦਿੱਤਾ ਹੈ। ਉਹਨਾਂ ਨੂੰ ਹੁਣ ਤੇਰੇ 'ਤੇ ਮਾਣ ਵੀ ਹੈ। ਨਤੀਜਾ ਜੋ ਵੀ ਹੋਵੇ, ਫਿਕਰ ਨਹੀਂ ਕਰਨੀ ਗੀ, ਮੈਨੂੰ ਬਹੁਤ ਮਾਣ ਹੈ ਤੇਰੇ 'ਤੇ। ਇੰਨਾ ਆਖਦਿਆਂ ਉਹਨਾਂ ਨੇ ਮੇਰਾ ਮੱਥਾ ਚੁੰਮਿਆ। ਪਾਪਾ ਬਹੁਤ ਖੁਸ਼ ਸਨ। ਇਹੀ ਖੁਸ਼ੀ ਤਾਂ ਮੈਂ ਦੇਖਣਾ ਚਾਹੁੰਦੀ ਸੀਗੀ। ਇਹੋ ਤਾਂ ਮੇਰਾ ਮਕਸਦ ਸੀਗਾ। ਏਕਮ ਦੀ ਗੱਲ ਯਾਦ ਆਉਂਦੀ ਹੈ। ਉਹ ਆਖਦੀ ਸੀਗੀ ਕਿ ਉਸ ਦਰਵੇਸ਼ ਬੰਦੇ ਦੀ ਨੀਵੀਂ ਨਾ ਪਵਾ ਦੀਂ, ਉਹਦਾ ਯਕੀਨ ਨਾ ਟੁੱਟਣ ਦੇਈਂ। ਮੈਂ ਏਕਮ ਨੂੰ ਮਿਲ ਕੇ ਦੱਸਾਂਗੀ ਕਿ ਦੇਖ ਏਕਮ, ਮੈਂ ਸਮੇਂ ਦਾ ਰੁੱਖ ਮੋੜ ਦਿੱਤਾ। ਬੇਸ਼ੱਕ ਹਵਾਵਾਂ ਤੱਤੀਆਂ ਵਗੀਆਂ, ਪਰ ਮੈਂ ਕਰ ਵਿਖਾਇਆ ਆ। ਇੱਕ ਦਿਨ ਤਾਇਆ ਤੇ ਭਿੰਦਾ ਘਰ ਆਏ। ਹੁਣ ਉਹਨਾਂ ਦਾ ਰੁੱਖ ਵੀ ਨਰਮ ਸੀਗਾ। ਤਾਇਆ ਮੈਨੂੰ ਬੁਲਾ ਲੈਂਦਾ ਸੀਗਾ। ਉਹਦੇ ਕੰਨੀਂ ਵੀ ਇਹ ਗੱਲ ਪੈ ਗਈ ਸੀ ਕਿ ਉਹ ਪੁਲਿਸ ਦੀ ਵੱਡੀ ਅਫ਼ਸਰ ਬਣੂ। ਚੜ੍ਹਦੇ ਸੂਰਜ ਨੂੰ ਹਰ ਕੋਈ ਸਲਾਮ ਕਰਦਾ ਹੈ। ਤਾਇਆ ਆਖਣ ਲੱਗਿਆ, ਆਹ ਭੈਣ ਦੇਣਾ ਸੂਰਜ ਤੜਕੇ ਹੀ ਅੱਗ ਸਿੱਟਣ ਲੱਗ ਜਾਂਦਾ ਏ। ਮੈਂ ਸੁਣਿਆ ਕੁੜੇ ਤੇਰਾ ਨਤੀਜਾ ਆਉਣਾ, ਕੀ ਬਣਿਆ? ਜੇ ਸ਼ਹਿਰੋਂ ਪਤਾ ਲੱਗੂਗਾ ਤਾਂ ਗੱਡੀ ਲੈ ਜਾਓ ਆਪਣੀ। ਤਾਏ ਕਿਆਂ ਨੇ ਮਰੂਤੀ ਅੱਠ ਸੌ ਗੱਡੀ ਲੈ ਲਈ ਸੀਗੀ। ਪਾਪਾ ਤਾਏ ਦੀ ਗੱਲ ਸੁਣ ਕੇ ਥੋੜ੍ਹਾ ਮੁਸਕਰਾਏ। ਨਹੀਂ ਤਾਇਆ, ਇੱਥੇ ਹੀ ਪਤਾ ਲੱਗ ਜੂ ਮੋਬਾਇਲ 'ਤੇ ਹੀ। ਬਸ ਆਉਣ ਵਾਲਾ ਹੈਗਾ, ਆਉਣ ਵਾਲਾ ਹੀ ਆ, ਮੈਂ ਕਿਹਾ। ਮੇਰੇ ਫੋਨ ਦੀ ਘੰਟੀ ਵੱਜੀ ਜੋ ਅੰਦਰ ਕਮਰੇ ਵਿੱਚ ਚਾਰਜ 'ਤੇ ਲੱਗਿਆ ਪਿਆ ਸੀ। ਮੈਂ ਭੱਜੀ ਗਈ। ਗਾਲਬ ਦਾ ਫੋਨ ਸੀ। ਹੈਲੋ, ਹਾਂ ਗਾਲਬ, ਕਿਵੇਂ ਆ? ਮੈਂ ਕਿਹਾ। ਉਹਦਾ ਸਾਹ ਚੜ੍ਹਿਆ ਲੱਗ ਰਿਹਾ ਸੀਗਾ। ਮੈਂ ਠੀਕ ਹਾਂ ਮੈਰੀ, ਯੂ ਪੀ ਐਸ ਸੀ ਦਾ ਰਿਜ਼ਲਟ ਆ ਗਿਆ ਏ। ਵਧਾਈਆਂ ਤੈਨੂੰ, ਤੇਰਾ ਛਿਆਲੀਵਾਂ ਰੈਂਕ ਆਇਆ ਆ। ਤੂੰ ਇੰਟਰਵਿਊ ਕਰੈਕ ਕਰਤਾ ਆ। ਤੂੰ ਆਈ ਪੀ ਐਸ ਬਣ ਗਈ ਹੈ ਮੈਰੀ, ਬਹੁਤ ਬਹੁਤ ਵਧਾਈਆਂ ਤੈਨੂੰ। ਉਹ ਬੋਲਦਾ ਰਿਹਾ। ਬਾਅਦ ਵਾਲੀਆਂ ਗੱਲਾਂ ਮੈਨੂੰ ਨਹੀਂ ਸਨ ਸੁਣੀਆਂ। ਮੈਂ ਸੁੰਨ ਹੋ ਗਈ। ਮੇਰੀਆਂ ਅੱਖਾਂ 'ਚੋਂ ਹੰਝੂ ਵਹਿ ਤੁਰੇ। ਮੈਂ ਫੋਨ ਉੱਦਾਂ ਹੀ ਫਰਿੱਜ 'ਤੇ ਰੱਖ ਕੇ ਕੋਲ ਪਈ ਕੁਰਸੀ 'ਤੇ ਬੈਠ ਗਈ। ਮੈਂ ਰੋਣ ਲੱਗੀ। ਮੇਰੇ ਰੋਣ ਦੀ ਆਵਾਜ਼ ਸੁਣ ਥੋੜ੍ਹੀ ਉੱਚੀ ਹੋ ਗਈ ਤੇ ਜਿਵੇਂ ਮੈਂ ਕੋਈ ਭੜਾਸ ਕੱਢ ਰਹੀ ਹੋਵਾਂ। ਪਾਪਾ, ਮਾਂ ਤੇ ਤਾਇਆ ਅੰਦਰ ਭੱਜੇ ਆਏ ਸੀਗੇ। ਕੀ ਹੋਇਆ ਕੀਰਤ? ਪਾਪਾ ਨੇ ਕਿਹਾ। ਗਾਲਬ ਨੂੰ ਜਦੋਂ ਮੇਰੀ ਆਵਾਜ਼ ਨਾ ਸੁਣੀ ਤਾਂ ਉਹਨੇ ਫੋਨ ਕੱਟ ਕੇ ਦੁਬਾਰਾ ਲਾ ਲਿਆ ਸੀਗਾ। ਪਾਪਾ ਨੇ ਗਾਲਬ ਦੀ ਕਾਲ ਚੱਕੀ। ਹੈਲੋ, ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਪੁੱਤ, ਕੀ ਹੋਇਆ? ਪਾਪਾ ਨੇ ਕਾਹਲ ਨਾਲ ਕਿਹਾ। ਕੀਰਤ ਆਈ ਪੀ ਐਸ ਬਣ ਗਈ ਅੰਕਲ ਜੀ। ਇੰਨਾ ਸੁਣ ਕੇ ਪਾਪਾ ਦਾ ਵੀ ਗੱਚ ਭਰ ਗਿਆ ਸੀਗਾ। ਸੱਚੀ ਕੀਰਤ ਪਾਸ ਹੋ ਗਈ? ਇਹ ਤਾਂ ਤੂੰ ਬਹੁਤ ਸੋਹਣੀ ਖਬਰ ਸੁਣਾਈ ਹੈ। ਓਏ ਪੁੱਤ ਓਏ, ਜਿਉਂਦਾ ਰਹਿ, ਜਵਾਨੀਆਂ ਮਾਣੇ। ਗਾਲਿਬ ਨਾਲ ਗੱਲ ਕਰਕੇ ਪਾਪਾ ਨੇ ਮੈਨੂੰ ਜੱਫੀ 'ਚ ਲਿਆ। ਜਿਉਂਦੀ ਰਹਿ ਧੀਏ, ਤੂੰ ਆਪਦੇ ਪਿਓ ਦਾ ਸੁਪਨਾ ਪੂਰਾ ਕਰਤਾ, ਜਿਉਂਦੀ ਰਹਿ। ਮਾਂ ਰੱਬ ਦਾ ਸ਼ੁਕਰਾਨਾ ਕਰ ਰਹੀ ਸੀ, ਉਹਨੇ ਵੀ ਅੱਖਾਂ ਭਰ ਰੱਖੀਆਂ ਸਨ। ਓ ਕਮਲਿਓ, ਰੋਈ ਕਿਉਂ ਜਾਂਦੇ ਹੋ? ਇਹ ਤਾਂ ਖੁਸ਼ੀ ਹੋਣ ਵਾਲੀ ਗੱਲ ਐ। ਮੈਂ ਭਿੰਦੇ ਨੂੰ ਭੇਜ ਕੇ ਲੱਡੂ ਮੰਗਵਾਉਣਾ, ਸਾਰੇ ਪਿੰਡ 'ਚ ਲੱਡੂ ਵੰਡਾਂਗੇ, ਸਾਡੀ ਕੁੜੀ ਅਫ਼ਸਰ ਬਣ ਗਈ ਆ। ਓਏ ਇਹ ਐਸ ਐਸ ਪੀ ਲੱਗੂਗੀ, ਮੈਂ ਜਾਨਾਂ ਹੁਣੇ। ਇੰਨਾ ਆਖਦਾ ਤਾਇਆ ਕਮਰੇ ਤੋਂ ਬਾਹਰ ਚਲਾ ਗਿਆ। ਉਹਦੀਆਂ ਆਵਾਜ਼ਾਂ ਹਵਾ ਵਿੱਚ ਘੁਲ ਰਹੀਆਂ ਸਨ। ਹੌਲੀ-ਹੌਲੀ ਸਾਰੇ ਪਿੰਡ ਵਿੱਚ ਖ਼ਬਰ ਪਹੁੰਚ ਗਈ ਕਿ ਮੈਂ ਪਾਸ ਹੋ ਗਈ ਹਾਂ। ਆਂਢ ਗੁਆਂਢ ਦੀਆਂ ਔਰਤਾਂ ਵਧਾਈ ਦੇਣ ਘਰੇ ਆਉਣ ਲੱਗ ਗਈਆਂ ਸੀਗੀਆਂ। ਘਰੇ ਇਕੱਠ ਹੋ ਗਿਆ। ਸਰਪੰਚ ਸਾਹਿਬ ਹਾਰ ਲੈ ਕੇ ਆਏ। ਓਏ ਸਾਡੀ ਧੀ ਨੇ ਪੂਰੇ ਪਿੰਡ ਦਾ ਨਾਮ ਰੌਸ਼ਨ ਕਰਤਾ। ਮਾੜੀ ਮੋਟੀ ਗੱਲ ਆ ਕਿਤੇ, ਸਾਡੀ ਕੁੜੀ ਵੱਡੀ ਅਫ਼ਸਰ ਬਣ ਗਈ ਆ। ਉਹਨੇ ਮੇਰਾ ਮੇਰੇ ਗਲ 'ਚ ਲਾਲ ਰੰਗ ਦਾ ਹਾਰ ਪਾਇਆ ਤੇ ਸਾਰੇ ਜਣਿਆਂ ਨੇ ਤਾੜੀਆਂ ਮਾਰੀਆਂ। ਮੇਰੀਆਂ ਅੱਖਾਂ ਹਾਲੇ ਵੀ ਨਮ ਸਨ। ਭਿੰਦਾ ਭੀੜ ਨੂੰ ਚੀਰਦਾ ਹੋਇਆ ਲੱਡੂਆਂ ਦੇ ਡੱਬੇ ਵਾਲੇ ਲਿਫ਼ਾਫ਼ੇ ਚੱਕੀ ਮੇਰੇ ਕੋਲ ਆਇਆ। ਉਹਨੇ ਇੱਕ ਡੱਬਾ ਖੋਲ੍ਹਿਆ ਤੇ ਮੇਰਾ ਮੂੰਹ ਮਿੱਠਾ ਕਰਾਉਂਦਾ ਬੋਲਿਆ, ਹੁਣ ਨਹੀਂ ਦੱਬਦੇ ਆਪਾਂ ਕਿਸੇ ਤੋਂ। ਉਹਦੀ ਝੱਲੀ ਜਿਹੀ ਗੱਲ ਸੁਣ ਕੇ ਸਾਰੇ ਹੱਸਣ ਲੱਗ ਪਏ। ਮੈਂ ਅੱਜ ਵਾਅਦਾ ਕਰਦਾਂ ਭਾਈ ਸਾਰਿਆਂ ਨਾਲ ਹੀ, ਆਪਾਂ ਸਾਡੀ ਅਫ਼ਸਰ ਕੁੜੀ ਦੇ ਨਾਮ 'ਤੇ ਪਿੰਡ ਵਿੱਚ ਲਾਇਬ੍ਰੇਰੀ ਬਣਾਵਾਂਗੇ, ਸਰਪੰਚ ਨੇ ਸਾਰਿਆਂ ਜਣਿਆਂ ਨੂੰ ਸੰਬੋਧਨ ਕਰਦਿਆਂ ਕਿਹਾ। ਪਿੱਛੇ ਜਿਹੇ ਕਿਸੇ ਦੀ ਆਵਾਜ਼ ਆਈ, ਇਹ ਤਾਂ ਪੂਰਾ ਕਰਦੀਂ ਸਰਪੰਚਾ, ਭਾਵੇਂ ਸਾਥੋਂ ਪਵਾ ਲਈਂ ਪੈਸੇ ਹਿੱਸੇ ਵਹਿੰਦੇ। ਇਹ ਬੋਲ ਸੀਗੇ ਸਾਡੇ ਗੁਆਂਢੀ ਗਿੰਦਰ ਤਾਏ ਦੇ, ਜੋ ਡਾਕੀਆ ਰਿਟਾਇਰ ਹੋਇਆ ਸੀਗਾ। ਉਹਦੀ ਗੱਲ ਸੁਣ ਕੇ ਕਈ ਜਾਣੇ ਹੱਸ ਵੀ ਪਏ ਤੇ ਫਿਰ ਸਾਰੇ ਜਣਿਆਂ ਨੇ ਉਹਦੇ ਨਾਲ ਸਹਿਮਤੀ ਪ੍ਰਗਟਾਈ ਤੇ ਕਿਹਾ, ਸਾਥੋਂ ਵੀ ਲੈ ਲਿਓ, ਪਿੰਡ ਦੇ ਜਵਾਕਾਂ ਨੂੰ ਸੇਧ ਮਿਲੂਗੀ। ਇੱਦਾਂ ਦੀਆਂ ਗੱਲਾਂ ਮੇਰੇ ਕੰਨੀਂ ਪੈਣ ਲੱਗੀਆਂ। ਹਾਂ ਹਾਂ, ਸਾਂਝਾ ਕਾਰਜ ਐ, ਆਪਾਂ ਰਲ ਮਿਲ ਕੇ ਕਰਾਂਗੇ, ਸਰਪੰਚ ਨੇ ਕਿਹਾ। ਮਾਂ ਨੇ ਚਾਹ ਦਾ ਪਤੀਲਾ ਚੁੱਲ੍ਹੇ ਉੱਤੇ ਧਰ ਦਿੱਤਾ। ਤਾਈ ਤੇ ਹੋਰ ਆਂਢ ਗੁਆਂਢ ਦੀਆਂ ਔਰਤਾਂ ਉਹਦਾ ਹੱਥ ਵੰਡਾਉਣ ਲਈ ਚੌਂਕੇ ਕੋਲ ਆ ਬੈਠੀਆਂ। ਮੈਂ ਗੁਰੂ ਘਰ ਗਈ, ਅਰਦਾਸ ਕਰਵਾਈ, ਬਾਬਾ ਜੀ ਦਾ ਸ਼ੁਕਰਾਨਾ ਕੀਤਾ। ਗੁਰੂ ਘਰ ਸਾਡੇ ਲਈ ਵੱਡੀ ਧਿਰ ਹੈ, ਪਰ ਅਸੀਂ ਬੇਮੁਖ ਹੋ ਗਏ ਹਾਂ। ਉਸ ਰਾਤ ਤਾਇਆ ਦਾਰੂ ਪੀ ਕੇ ਲਲਕਾਰੇ ਮਾਰਦਾ ਰਿਹਾ। ਮੈਂ ਸੋਚ ਰਹੀ ਸੀਗੀ, ਇਹਨਾਂ ਨੇ ਕਦ ਸੁਧਰਨਾ ਏ। ਅਗਲੇ ਦੋ ਦਿਨ ਪਿੰਡ ਅੰਦਰ ਤਿਉਹਾਰ ਵਰਗਾ ਮਾਹੌਲ ਰਿਹਾ। ਪਾਪਾ ਨੇ ਹਲਵਾਈ ਸੱਦ ਕੇ ਲੱਡੂ ਪਕਵਾਏ ਤੇ ਪੂਰੇ ਪਿੰਡ ਵਿੱਚ ਵੰਡੇ। ਕੁਝ ਦਿਨ ਬਾਅਦ ਮੈਂ ਯੂਨੀ ਜਾਣ ਬਾਰੇ ਸੋਚਿਆ। ਮੈਂ ਗਾਲਿਬ ਤੇ ਏਕਮ ਨੂੰ ਮਿਲਣਾ ਚਾਹੁੰਦੀ ਸੀਗੀ। ਮੈਂ ਗਾਲਿਬ ਨੂੰ ਕਾਲ ਕਰਕੇ ਯੂਨੀ ਬੁਲਾ ਲਿਆ। ਗਾਲਿਬ ਯੂਨੀ ਦੇ ਬਾਹਰ ਖੜ੍ਹਾ ਮੇਰੀ ਉਡੀਕ ਕਰ ਰਿਹਾ ਸੀ। ਉਹਨੇ ਫਾਰਮਲ ਕੱਪੜੇ ਪਹਿਨੇ ਹੋਏ ਸੀਗੇ, ਕਾਲੀ ਪੈਂਟ ਤੇ ਚਿੱਟੀ ਸ਼ਰਟ। ਜਿਹੜਾ ਗਾਲਿਬ ਪਹਿਲਾਂ ਸ਼ਾਇਰਾਂ ਵਾਲੀ ਲੁੱਕ ਵਿੱਚ ਰਹਿੰਦਾ ਸੀ, ਉਹ ਹੁਣ ਪ੍ਰੋਫੈਸਰਾਂ ਵਾਲੀ ਲੁੱਕ ਵਿੱਚ ਆ ਗਿਆ ਸੀਗਾ। ਉਹਨੇ ਦਾੜ੍ਹੀ ਮੁੱਛ ਟ੍ਰਿਮ ਕਰਵਾਈ ਹੋਈ ਸੀਗੀ। ਪਹਿਲਾਂ ਉਹ ਇਸ ਗੱਲ ਦੀ ਘੱਟ ਹੀ ਗੌਰ ਕਰਦਾ ਸੀਗਾ। ਮੈਂ ਗੱਡੀ 'ਚੋਂ ਉਤਰੀ ਤੇ ਉਹਦੇ ਵੱਲ ਤੁਰ ਪਈ ਸੀਗੀ। ਡਰਾਈਵਰ ਨੂੰ ਗੱਡੀ ਪਾਰਕਿੰਗ ਵਿੱਚ ਲਗਾਉਣ ਲਈ ਕਿਹਾ। ਹੈਲੋ ਅਫ਼ਸਰ ਸਾਹਿਬ। ਗਾਲਿਬ ਨੇ ਪੂਰੀ ਗਰਮਜੋਸ਼ੀ ਨਾਲ ਹੱਥ ਅੱਗੇ ਵਧਾਇਆ ਸੀ। ਉਹ ਬਹੁਤ ਖੁਸ਼ ਲੱਗ ਰਿਹਾ ਸੀਗਾ। ਹਾਏ ਗਾਲਿਬ, ਕੀ ਹਾਲ ਨੇ? ਮੈਂ ਕਿਹਾ। ਮੈਂ ਬਿਲਕੁਲ ਠੀਕ ਹਾਂ, ਤੂੰ ਸੁਣਾ? ਉਹਨੇ ਇੱਕ ਕਦਮ ਪਿੱਛੇ ਹਟਦਿਆਂ ਆਪਣੀ ਸਿਹਤ ਵੱਲ ਇਸ਼ਾਰਾ ਕਰਦਿਆਂ ਕਿਹਾ। ਉਹ ਪਹਿਲਾਂ ਨਾਲੋਂ ਫਿੱਟ ਹੋ ਗਿਆ ਸੀਗਾ। ਮੈਂ ਸੁਣ ਕੇ ਹੱਸ ਪਈ। ਚੰਗੀ ਗੱਲ ਹੈ, ਮੈਂ ਕਿਹਾ।
ਅਸੀਂ ਟੀ ਪੁਆਇੰਟ ਵੱਲ ਤੁਰ ਪਏ ਸੀਗੇ। ਗਾਲਿਬ ਨੇ ਏਕਮ ਨੂੰ ਨਹੀਂ ਦੱਸਿਆ ਸੀਗਾ ਕਿ ਮੈਂ ਆ ਰਹੀ ਹਾਂ। ਮੈਂ ਗਾਲਿਬ ਨੂੰ ਆਪਣਾ ਨਵਾਂ ਨੰਬਰ ਕਿਸੇ ਨੂੰ ਦੇਣ ਤੋਂ ਮਨ੍ਹਾ ਕੀਤਾ ਸੀ, ਪਰ ਗਾਲਿਬ ਦੀ ਏਕਮ ਨਾਲ ਗੱਲ ਹੋ ਜਾਂਦੀ ਸੀਗੀ। ਏਕਮ ਨੂੰ ਮੇਰੇ ਰਿਜ਼ਲਟ ਦਾ ਪਤਾ ਨਹੀਂ ਸੀਗਾ। ਮੈਂ ਅੱਜ ਉਸ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦੀ ਸੀ। ਅਸੀਂ ਗੋਲ ਮਾਰਕੀਟ ਬੈਠ ਗਏ। ਗਾਲਿਬ ਨੇ ਏਕਮ ਨੂੰ ਕਾਲ ਕਰਕੇ ਬੁਲਾ ਲਿਆ। ਏਕਮ ਭਗਵਾਨ ਦਾਸ ਕੰਟੀਨ ਵਾਲੇ ਪਾਸਿਓਂ ਆ ਰਹੀ ਸੀਗੀ। ਮੈਂ ਉਸ ਪਾਸੇ ਪਿੱਠ ਕਰਕੇ ਬੈਠ ਗਈ ਸੀਗੀ। ਗਾਲਿਬ ਉਹਨੂੰ ਆਉਂਦੀ ਨੂੰ ਦੇਖ ਰਿਹਾ ਸੀਗਾ ਤੇ ਮੈਨੂੰ ਦੱਸ ਰਿਹਾ ਸੀਗਾ। ਉਹਨੂੰ ਬਿਲਕੁਲ ਅੰਦਾਜ਼ਾ ਨਹੀਂ ਸੀ ਕਿ ਮੈਂ ਇੱਥੇ ਹੋਵਾਂਗੀ। ਉਹ ਜਦੋਂ ਕੋਲ ਆਈ ਤਾਂ ਉਹਨੇ ਗਾਲਿਬ ਨੂੰ ਬੁਲਾ ਕੇ ਮੇਰੇ ਵੱਲ ਦੇਖਿਆ। ਹਾਏ ਕੀਰਤ ਤੂੰ? ਹਾਏ! ਇੰਨਾ ਆਖ ਕੇ ਉਹ ਮੈਨੂੰ ਚਿੰਬੜ ਗਈ। ਕਿੰਨਾ ਹੀ ਚਿਰ ਮੈਨੂੰ ਜੱਫੀ ਪਾਈ ਖੜ੍ਹੀ ਰਹੀ। ਉਹਦੀਆਂ ਅੱਖਾਂ ਨਮ ਹੋ ਗਈਆਂ ਸਨ। ਉਹਨੇ ਮੈਨੂੰ ਜੱਫੀ ਤੋਂ ਜੁਦਾ ਕੀਤਾ ਤੇ ਮੇਰੇ ਦੋਵੇਂ ਹੱਥ ਆਪਣੇ ਹੱਥਾਂ ਨਾਲ ਘੁੱਟ ਲਏ। ਕਿਵੇਂ ਆਂ? ਮੈਂ ਪੁੱਛਿਆ। ਮੇਰੀਆਂ ਅੱਖਾਂ ਵੀ ਉਹਨੂੰ ਦੇਖ ਕੇ ਨਮ ਹੋ ਗਈਆਂ ਸਨ। ਮੈਂ ਠੀਕ ਆਂ। ਤੂੰ ਤਾਂ ਮੈਨੂੰ ਜਮਾਂ ਹੀ ਭੁੱਲ ਗਈ ਆਂ। ਤੈਨੂੰ ਮੇਰੀ ਇੱਕ ਵਾਰ ਵੀ ਯਾਦ ਨਹੀਂ ਆਈ? ਉਹਦੀਆਂ ਗੱਲਾਂ ਵਿੱਚ ਰੋਸਾ ਸੀਗਾ। ਉਹਦਾ ਰੋਸਾ ਜਾਇਜ਼ ਵੀ ਸੀਗਾ। ਉਹ ਜਮਾਂ ਨਹੀਂ ਬਦਲੀ ਸੀ, ਹੂ-ਬਹੂ ਉਵੇਂ ਦੀ ਉਵੇਂ ਜਿਵੇਂ ਪਹਿਲਾਂ ਸੀਗੀ। ਯਾਦ ਕਿਉਂ ਨਹੀਂ ਆਏਗੀ? ਬਹੁਤ ਵਾਰ ਆਈ ਸੀਗੀ, ਪਰ ਮੈਂ ਸੋਚਿਆ ਤੈਨੂੰ ਮਿਲ ਕੇ ਕੁਝ ਬਣ ਕੇ ਹੀ ਮਿਲੂੰਗੀ ਮੇਰੀ ਜਾਨ, ਮੈਂ ਕਿਹਾ। ਉਹਦੀਆਂ ਅੱਖਾਂ ਵੱਡੀਆਂ ਹੋ ਗਈਆਂ। ਉਹਦੇ ਚਿਹਰੇ 'ਤੇ ਖੁਸ਼ੀ ਦੀ ਲਹਿਰ ਦੌੜ ਗਈ। ਤੂੰ ਇੰਟਰਵਿਊ ਕਰੈਕ ਕਰਤਾ, ਹੈਂ? ਉਹਨੇ ਮੇਰੀ ਗੱਲ ਤੋਂ ਅੰਦਾਜ਼ਾ ਲਾ ਕੇ ਉਤਸੁਕਤਾ ਨਾਲ ਮੈਥੋਂ ਪੁੱਛਿਆ ਸੀ। ਮੈਂ ਦੋਹੇਂ ਅੱਖਾਂ ਬੰਦ ਕਰਕੇ ਹਲਕੀ ਜਿਹੀ ਮੁਸਕਰਾਨ ਨਾਲ ਸਿਰ ਨੂੰ ਹਾਂ ਵਿੱਚ ਹਿਲਾਇਆ ਸੀ। ਵਾਹ ਵਾਹ, ਕਿਆ ਬਾਤ ਹੈ! ਇੰਨਾ ਆਖ ਕੇ ਉਹਨੇ ਫਿਰ ਜੱਫੀ ਪਾ ਲਈ। ਮੈਨੂੰ ਮੈਨੂੰ ਬਹੁਤ ਖੁਸ਼ੀ ਆ, ਤੂੰ ਆਪਣਾ ਸੁਪਨਾ ਪੂਰਾ ਕਰ ਲਿਆ ਤੇ ਤੇਰੇ ਪਾਪਾ ਬਹੁਤ ਖੁਸ਼ ਹੋਣਗੇ, ਹਨਾ? ਹਾਂ, ਉਹ ਬਹੁਤ ਖੁਸ਼ ਨੇ। ਏਕਮ ਨੂੰ ਪਾਪਾ ਦਾ ਹਮੇਸ਼ਾ ਫਿਕਰ ਰਹਿੰਦਾ ਸੀਗਾ। Thank you Ekam, ਤੂੰ ਮੇਰਾ ਬਹੁਤ ਸਾਥ ਦਿੱਤਾ। ਇਹਦੀ ਕੋਈ ਲੋੜ ਨਹੀਂ ਗੀ। ਹੋਰ ਸੁਣਾ, ਤੇਰੀ ਤੇ ਤੇਰੀ ਟ੍ਰੇਨਿੰਗ ਕਦੋਂ ਆ? ਉਹਦੀ ਕਾਲ ਆਉਣੀ ਆ ਹਾਲੇ ਤਾਂ। ਇੰਨੇ ਨੂੰ ਗਾਲਿਬ ਦਾ ਫੋਨ ਵੱਜਦਾ। ਉਹ ਖੜ੍ਹਾ ਹੋ ਕੇ ਗੱਲ ਕਰਨ ਲੱਗਾ। ਉਹਦੇ ਹਾਵ ਭਾਵ ਤੋਂ ਲੱਗ ਰਿਹਾ ਸੀਗਾ ਜਿਵੇਂ ਕੋਈ ਪਰੇਸ਼ਾਨੀ ਵਾਲੀ ਗੱਲ ਹੋਵੇ। ਗਾਲਿਬ, ਠੀਕ ਤਾਂ ਹੈ ਸਭ? ਮੈਂ ਪੁੱਛਿਆ। ਗਰਲਫਰੈਂਡ ਦਾ ਤਾਂ ਨਹੀਂ ਗਾ ਕੋਈ ਚੱਕਰ? ਏਕਮ ਦੀ ਇਹ ਗੱਲ ਸੁਣ ਕੇ ਮੈਂ ਥੋੜ੍ਹੀ ਹੈਰਾਨ ਹੋਈ। ਮੂੰਹ ਫੱਟ ਤਾਂ ਉਹ ਹੈ ਹੀ ਸੀਗੀ। ਅਗਲੇ ਹੀ ਪਲ ਗਾਲਿਬ ਬੋਲਿਆ, ਔਰ ਵੀ ਦੁੱਖ ਹੈ ਜ਼ਮਾਨੇ ਮੇਂ ਮੁਹੱਬਤ ਕੇ ਸਿਵਾਏ, ਰਹਤੇ ਔਰ ਵੀ ਹੈਂ ਵਸਲ ਕੀ ਰਾਹਤ ਕੇ ਸਿਵਾ। ਕੀ ਹੋਇਆ? ਮੈਨੂੰ ਅਚਵੀ ਜਿਹੀ ਹੋਈ ਸੀਗੀ। ਯੂਨੀਵਰਸਿਟੀ ਨੇ ਗੈਸਟ ਫੈਕਲਟੀ ਵਾਲਿਆਂ ਦਾ ਦੁਬਾਰਾ ਇੰਟਰਵਿਊ ਰੱਖਿਆ ਹੈ। ਵੀ ਸੀ ਦੇ ਦਫ਼ਤਰ ਮੂਹਰੇ ਧਰਨਾ ਆਉਣਾ ਆ ਲਾਉਣਾ ਆ, ਗਾਲਿਬ ਨੇ ਮੱਥੇ 'ਤੇ ਤਿਉੜੀ ਪਾਉਂਦਿਆਂ ਦੱਸਿਆ ਸੀਗਾ। ਗਾਲਿਬ ਗੈਸਟ ਫੈਕਲਟੀ 'ਤੇ ਸੀਗਾ। ਪੱਕੇ ਤਾਂ ਉਹਨਾਂ ਨੂੰ ਕੀ ਕਰਨਾ ਸੀਗਾ, ਸਰਕਾਰ ਹੋਰ ਤੰਗ ਕਰ ਰਹੀ ਸੀ। ਧਰਨਾ? ਇਹ ਤਾਂ ਔਖਾ ਆ। ਬੰਦਾ ਪਹਿਲਾਂ ਪੜ੍ਹੇ, ਫਿਰ ਨੌਕਰੀਆਂ ਦੇ ਪਿੱਛੇ ਧੱਕੇ ਖਾਂਦਾ ਫਿਰੇ, ਉਹ ਜਵਾਕਾਂ ਨੂੰ ਪੜ੍ਹਾਵੇ ਕਿ ਧਰਨੇ ਲਾਵੇ? ਨਾਲੇ ਜਵਾਕ ਕਿਹਦੇ ਵੱਲੀ ਦੇਖ ਕੇ ਪੜ੍ਹਨਗੇ ਜਦੋਂ ਉਹਨਾਂ ਦੇ ਪ੍ਰੋਫੈਸਰ ਹੀ ਕੱਚੇ ਫਿਰਦੇ ਨੇ, ਫਿਰ ਉਹਨਾਂ ਦਾ ਕੀ ਬਣਨਾ ਆ? ਉਹ ਬੋਲਦੀ ਰਹੀ ਸੀਗੀ। ਇੰਨਾ ਆਖ ਉਹ ਥੋੜ੍ਹੀ ਸੋਚੀਂ ਪੈ ਗਈ। ਵੈਸੇ ਤੁਸੀਂ ਜਮਾਂ ਉਲਟ ਹੋ ਗਏ ਆਂ। ਗਾਲਿਬ ਧਰਨੇ ਲਾਇਆ ਕਰੂ ਤੇ ਕੀਰਤ ਤੂੰ ਡਾਂਗਾਂ ਮਾਰ ਕੇ ਧਰਨੇ ਚੁਕਾਇਆ ਕਰੇਂਗੀ। ਏਕਮ ਦੀ ਇਹ ਗੱਲ ਸੁਣ ਕੇ ਅਸੀਂ ਦੋਵੇਂ ਇੱਕ ਦੂਜੇ ਦੇ ਮੂੰਹਾਂ ਵੱਲ ਦੇਖਣ ਲੱਗ ਗਏ ਤੇ ਕਿਸੇ ਉਲਝੀ ਪਹੇਲੀ ਨੂੰ ਹੱਲ ਕਰਨ ਲਈ ਗਹਿਰੀ ਸੋਚ ਵਿੱਚ ਡੁੱਬ ਗਏ ਸੀਗੇ।